ਜੋ ਮੈਂ ਕਹਿੰਦਾ ਯਾਦ ਕਰ,
ਹੂੰ, ਫਿਰ ਤੋਂ ਰੱਟੇ ਵਾਲਾ ਕੰਮ ਹੋ ਗਿਆ ਨਾ।
ਜੋ ਮੈਂ ਤੈਨੂੰ ਕਿਹਾ ਯਾਦ ਕਰ ਲਾ ਜੇ ਪਾਸ ਹੋਣਾ ਤੇ ਉਹ ਯਾਦ ਕਰ ਲਿਆ ਤੇ ਨਾਲ ਰੋ ਰਿਹਾ, ਕਹਿੰਦਾ ਮੈਂ ਯਾਦ ਕਰ ਲਿਆ ਪਰ ਮੈਨੂੰ ਪਤਾ ਨਹੀਂ ਮੈਂ ਕੀ ਯਾਦ।
ਹੂੰ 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 ਹੂੰ
ਤੇ ਜਦੋਂ ਇੰਟਰਵਿਊ ਦੇਣ ਗਿਆ ਤੇ ਡਾਕੀਏ ਨੂੰ ਸਵਾਲ ਪੁੱਛਿਆ ਉਹਨਾਂ ਨੇ ਵੀ ਸਾਨੂੰ ਇਹ ਦੱਸ ਵੀ ਧਰਤੀ ਤੋਂ ਚੰਦਰਮਾ ਕਿੰਨੀ ਦੂਰੀ ਤੇ ਹੈ। ਤੇ ਕਹਿੰਦੇ ਉਹ ਕਹਿੰਦਾ ਵੀ ਗੱਲ ਸੁਣੋ, ਜੇ ਤੇ ਇਸ ਰੂਟ ਤੇ ਚੀਆਂ ਬਣਨੀਆਂ ਵੀ ਮੈਂ ਨੌਕਰੀ ਨਹੀਂ ਕਰਨੀ।
ਹਾਂਜੀ।
ਵੀ ਹੁਣ ਡਾਕੀਏ ਨੂੰ ਕੀ ਲੋੜ ਆ ਚੰਦਰਮਾ ਨਾਪ ਨਾਪਣ ਦੀ?
ਚੰਦਰਮਾ ਨਾਪਣ ਦੀ ਹੈ ਨਾ, ਵੀ ਉਹਦੇ ਤੇ ਵਾਟ ਕਿੰਨੀ ਕੁ ਪੈਂਦੀ ਹੈ।
ਹਾਂ, ਵੀ ਤੁਸੀਂ ਇਹ ਫਜ਼ੂਲ ਦੇ ਸਵਾਲ ਪੁੱਛ ਕੇ ਵੀ ਤੁਸੀਂ ਇਹਨੂੰ ਖਰਾਬ ਕਰ ਰਹੇ ਹੋ।
ਜੀ।
ਤੇ ਇਸ ਕਰਕੇ ਨਾ ਸਾਡੀ ਜਿਹੜੀ ਐਜੂਕੇਸ਼ਨ ਦਾ ਮਕਸਦ ਕਹਿੰਦਾ ਇਹ ਨਹੀਂ ਚਾਹੀਦਾ।
ਹੂੰ, ਬਿਲਕੁਲ ਸਹੀ ਜੀ।
ਇਸ ਕਰਕੇ ਹੁਣ ਐਜੂਕੇਸ਼ਨ ਹੈਗੀ ਆ ਕਿ ਨੌਵੀਂ ਦੇ ਵਿੱਚ ਆ ਕੇ ਜਦ ਬੱਚਾ ਪਹੁੰਚਦਾ, ਉਹਦੀ ਪ੍ਰਤਿਭਾ ਦੇ ਮੁਤਾਬਕ ਉਹਦੀ ਟੈਲੈਂਟ ਫਾਈਂਡ ਕਰਕੇ ਉਹਨੂੰ ਫੀਲਡ ਦੇ ਦੇਣੀ, ਉਹਨੂੰ ਖੇਤਰ ਦੇਣਾ ਵੀ ਤੂੰ ਇਹਦੇ ਯੋਗ ਆ।
ਹਾਂਜੀ। ਹੂੰ
ਬੱਚਿਆਂ ਦੇ ਕੋਲੋਂ ਨਾ ਚੌਵੀ ਘੰਟੇ ਅਸੀਂ ਕਿਤਾਬ ਬਣਾਤੀ, ਅਸੀਂ ਬੁੱਕ ਵਰਮ ਬਣਾਤੇ, ਕਿਤਾਬੀ ਕੀੜੇ ਬਣਾਤੇ, ਬੱਚੇ ਅਸੀਂ ਬਿਮਾਰ ਕਰਤੇ। ਅੱਗ ਇੱਥੇ ਲਿਖ ਦੇਵਾਂ, ਅੱਗ ਲਿਖ ਦੇਵਾਂ ਹੱਥ, ਅੱਗ
ਹੂੰ ਹੂੰ
ਆ ਸੜ ਜੂ
ਹੂੰ ਨਾ ਜੀ, ਉਹਨੂੰ ਤਾਂ ਅਨੁਭਵ ਕਰਨਾ ਪੈਣਾ ਨਾ।
ਪੜ੍ਹ ਲਓ, ਅੱਗ ਕੀ ਲਿਖਿਆ? ਅੱਗ।
ਹੂੰ
ਲੇਕਿਨ ਇਹ ਗੱਲ ਹੈਗੀ ਸੱਚ ਕਿ ਜਿਹੜੀ ਪਾਲਿਸੀ ਮੇਕਰ ਹੈਗੇ ਆ ਉਹਨਾਂ ਦੀਆਂ ਜਿਹੜੀਆਂ ਨਾ ਧੂੰਆਂ ਬਾਹਰ ਆ ਰਿਹਾ,
ਹੂੰ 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 ਉਹਨਾਂ ਦੀ ਤੀਸਰੀ ਅੱਖ ਖੁੱਲਣ ਲੱਗ ਪਈ ਹੁਣ।
ਖੁੱਲਣ ਲੱਗ ਪਈ ਆ ਵੀ ਆਹ ਚੀਜ਼ ਹੋਣੀ ਆ, ਸਾਨੂੰ ਘਾਟਾ ਪੈ ਰਿਹਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਦੋਸਤੋ, ਮੈਂ ਕਰਮ ਸੋਢੀ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ ਸਿੱਖਿਆ ਦਾ ਨਵਾਂ ਦੌਰ ਅਤੇ ਤਣਾਅ ਮੁਕਤ ਭਵਿੱਖ ਦੇ ਬਾਰੇ ਦੇ ਵਿੱਚ। ਸਿੱਖਿਆ ਮੰਤਰਾਲੇ ਦੀ ਇੱਕ ਪ੍ਰਮੁੱਖ ਪਹਿਲ ਕਦਮੀ ਦੇ ਬਾਰੇ, ਜਿਸ ਦਾ ਮਕਸਦ ਪ੍ਰਤੀਯੋਗੀ ਪ੍ਰੀਖਿਆਵਾਂ ਨੂੰ ਵਿਦਿਆਰਥੀਆਂ ਦੇ ਲਈ ਤਣਾਅ ਮੁਕਤ ਬਣਾਉਣਾ ਹੈ। ਸਿੱਖਿਆ ਦੇ ਵਿੱਚ ਗੁਣਾਤਮਕ ਸੁਧਾਰ ਅਤੇ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਸਿੱਖਿਆ ਮੰਤਰਾਲੇ ਦੇ ਵੱਲੋਂ ਕੋਚਿੰਗ ਸੰਸਥਾਵਾਂ ਦੀ ਨਿਰਭਰਤਾ ਘਟਾਉਣ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਦੇ ਅਨੁਰੂਪ ਇਹ ਉਪਰਾਲੇ ਵਿਦਿਆਰਥੀਆਂ ਨੂੰ ਰੱਟਾ ਰਟਾਈ ਤੋਂ ਮੁਕਤੀ ਦੇ ਕੇ ਵਿਸ਼ਵ ਪੱਧਰੀ ਸਿੱਖਿਆ ਪ੍ਰਣਾਲੀ ਦੇ ਵੱਲ ਲਿਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਉਪਰਾਲੇ ਸਿੱਖਿਆ ਦੇ ਖੇਤਰ ਦੇ ਵਿੱਚ ਕਿਵੇਂ ਬਦਲਾਅ ਲਿਆਉਣਗੇ? ਕੀ ਇਹ ਵਿਦਿਆਰਥੀਆਂ ਦੇ ਮਾਨਸਿਕ ਦਬਾਅ ਨੂੰ ਸੱਚਮੁੱਚ ਘਟਾਉਣਗੇ? ਕੋਚਿੰਗ ਸੰਸਥਾਵਾਂ ਦਾ ਪ੍ਰਭਾਵ ਕਿੰਨੀ ਹੱਦ ਤੱਕ ਘਟੇਗਾ? ਕੀ ਇਹ ਸੁਧਾਰ ਸਮਾਜਿਕ ਅਸਮਾਨਤਾ ਨੂੰ ਪੂਰਨ ਦੇ ਵਿੱਚ ਸਹਾਇਕ ਹੋਣਗੇ ਜਾਂ ਫਿਰ ਨਵੀਆਂ ਚੁਣੌਤੀਆਂ ਸਾਹਮਣੇ ਆਉਣਗੀਆਂ? ਸਿੱਖਿਆ ਦੇ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਖੈੜਾ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੈੜਾ ਸਾਹਿਬ, ਜੇ ਗੱਲ ਕਰੀਏ ਤਾਂ ਸਿੱਖਿਆ ਮੰਤਰਾਲੇ ਦੀ ਇੱਕ ਮਹੱਤਵਪੂਰਨ ਅਤੇ ਸੁਧਾਰਵਾਦੀ ਪਹਿਲ ਕਦਮੀ ਦੇ ਬਾਰੇ, ਜੋ ਕਿ ਜੇਈ ਤੇ NEET ਵਰਗੀਆਂ ਪ੍ਰਤੀਯੋਗੀ ਪ੍ਰੀਖਿਆਵਾਂ ਨੂੰ ਤਣਾਅ ਮੁਕਤ ਕਰਨ ਅਤੇ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਦੇ ਨਾਲ ਉਲੀਕੀ ਜਾ ਰਹੀ ਹੈ। ਸਿੱਖਿਆ ਮੰਤਰਾਲੇ ਦੇ ਵੱਲੋਂ ਕੋਚਿੰਗ ਸੰਸਥਾਵਾਂ ਦੀ ਨਿਰਭਰਤਾ ਨੂੰ ਘਟਾਉਣ ਅਤੇ ਨਵੇਂ ਸਿਲੇਬਸ ਦੇ ਰਾਹੀਂ ਵਿਦਿਆਰਥੀਆਂ ਦੇ ਵਿਅਕਤੀਤਵ, ਸਿਰਜਣਸ਼ੀਲਤਾ ਅਤੇ ਵਿਹਾਰਕ ਗਿਆਨ ਨੂੰ ਵਧਾਉਣ ਦੇ ਲਈ ਇੱਕ ਨਵੀਂ ਯੋਜਨਾ ਦੀ ਸਮੀਖਿਆ ਚੱਲ ਰਹੀ ਹੈ।
ਜਿਸ ਦੇ ਵਿੱਚ ਵਿਦਿਆਰਥੀਆਂ ਨੂੰ ਰੱਟਾ ਰਟਾਈ ਤੋਂ ਮੁਕਤੀ ਦੇ ਕੇ ਵਿਸ਼ਵ ਪੱਧਰੀ ਸਿੱਖਿਆ ਪ੍ਰਣਾਲੀ ਦੇ ਵੱਲ ਲਿਜਾਣ ਦੀ ਗੱਲ ਕੀਤੀ ਗਈ ਹੈ। ਪਰ ਸਵਾਲ ਇੱਥੇ ਇਹ ਹੈ ਕਿ ਇਸ ਨਵੀਂ ਯੋਜਨਾ ਦੇ ਨਾਲ ਸਿੱਖਿਆ ਪ੍ਰਣਾਲੀ ਦੇ ਵਿੱਚ ਕੀ ਕੀ ਫਰਕ ਪਵੇਗਾ? ਕੀ ਵਿਦਿਆਰਥੀਆਂ ਦੇ ਮਾਨਸਿਕ ਦਬਾਅ ਦੇ ਵਿੱਚ ਸੱਚਮੁੱਚ ਕਮੀ ਆਵੇਗੀ? ਕੀ ਕੋਚਿੰਗ ਸੰਸਥਾਵਾਂ ਦੀ ਲੋੜ ਖਤਮ ਹੋ ਜਾਵੇਗੀ ਅਤੇ ਨਵਾਂ ਸਿਲੇਬਸ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਨੂੰ ਕਿਵੇਂ ਉਤਸ਼ਾਹਿਤ ਕਰੇਗਾ? ਕੀ ਵਿਚਾਰ ਰੱਖਦੇ ਹੋ ਤੁਸੀਂ ਸਿੱਖਿਆ ਦੇ ਇਸ ਮੁੱਦੇ ਦੇ ਉੱਤੇ?
ਕਰਮ ਜੀ, ਗੱਲ ਹੈਗੀ ਆ ਕਿ ਸਿੱਖਿਆ ਮੰਤਰਾਲਾ ਜਿਹੜਾ ਨਾ ਭਾਰਤ ਦਾ,
ਹੂੰ
ਜੋ ਅੱਜ ਕੱਲ੍ਹ ਵਿਚਾਰ ਚਰਚਾ ਚੱਲ ਰਹੀ ਹੈਗੀ ਆ ਜਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਮੈਂ ਉਹਦਾ ਸਵਾਗਤ ਕਰਦਾ।
ਹੂੰ
ਬੇਸ਼ੱਕ ਜਿਹੜੀ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਜਿਹੜੀ ਆਈ ਹੈਗੀ ਆ, ਉਹਦੇ ਵਿੱਚ ਨਵੇਂ ਅਨੁਰੂਪ ਆਏ ਆ, ਨਵੇਂ ਢੰਗ ਆਏ ਆ, ਨਵੀਂ ਗੱਲ ਆਈ ਆ। ਨਵੀਂ ਕਿਉਂ ਹੈਗੀ ਆ ਕਿ ਇਹ ਨਵੀਂ ਲੋੜ ਹੈਗੀ ਆ।
ਹੂੰ
ਜਦੋਂ ਅਸੀਂ ਸਮਾਜ ਦੀਆਂ ਲੋੜਾਂ ਨੂੰ ਦੇਖ ਕੇ ਕੋਈ ਨੀਤੀ ਬਣਾਉਂਦੇ ਆ ਤਾਂ ਉਹ ਨੀਤੀ ਵਧੀਆ ਬਣ ਜਾਂਦੀ ਹੈਗੀ ਆ।
ਹੂੰ
ਉਹਦੇ ਪਿੱਛੇ ਨੀਅਤ ਸਾਫ਼ ਹੋਣੀ ਚਾਹੀਦੀ ਹੈ।
ਜੀ ਬਿਲਕੁਲ।
ਜਿਹੜੀ ਪਿਛਲੀ ਸਾਡੀ ਸਿੱਖਿਆ ਨੀਤੀ ਚੱਲਦੀ ਹੈ ਨਾ, ਉਹਦੇ ਵਿੱਚ ਮਤਲਬ ਬਹੁਤ ਜ਼ਿਆਦੀਆਂ ਘਾਟਾਂ ਹੈ।
ਹੂੰ ਹੂੰ
ਪਹਿਲੀ ਘਾਟ ਹੈਗੀ ਆ ਕਿ ਅਸੀਂ ਵਿਦਿਆਰਥੀ ਨੂੰ, ਵਿਦਿਆਰਥੀ ਸ਼ਬਦ ਦਾ ਅਰਥ ਹੁੰਦਾ ਕਿ ਵਿੱਦਿਆ ਦੇ ਅਰਥ ਜਾਣਨ ਵਾਲਾ।
ਹੂੰ ਜੀ।
ਜਦੋਂ ਵਿਦਿਆਰਥੀ ਵਿੱਦਿਆ ਦੇ ਅਰਥ ਨਹੀਂ ਜਾਣਦਾ ਤੇ ਉਦੋਂ ਸਿਰਫ ਉਹ ਘੋਟਾ ਲਾ ਰਿਹਾ, ਹਨਾ, ਰੱਟਾ ਲਾ ਰਿਹਾ।
ਹੂੰ ਰੱਟਾ ਹੀ ਲਾ ਰਿਹਾ ਜੀ। ਜੀ।
ਉਹ ਰੱਟੇ ਦੇ ਵਿੱਚ ਆ ਗਿਆ ਕਿ ਵਿਦਿਆਰਥੀ ਦਾ ਜਿਹੜਾ ਮਤਲਬ ਨਾ ਵਿਕਾਸ ਨਹੀਂ ਹੁੰਦਾ।
ਹੂੰ ਹੂੰ ਹੂੰ
ਵਿਦਿਆਰਥੀ ਦਾ ਕਦੇ ਵੀ ਜਿਹੜੀ ਉਹਦਾ ਚੇ- ਚੇਤਨਾ ਦਾ ਵਿਕਾਸ ਨਹੀਂ ਹੁੰਦਾ।
ਹੂੰ ਜੀ।
ਜਦੋਂ ਤੁਹਾਡੀ ਚੇਤਨਾ ਵਿਕਸਿਤ ਨਹੀਂ ਹੋਈ ਤੇ ਫਿਰ ਤੁਹਾਡੀ ਪਰਸਨੈਲਿਟੀ ਡਿਵੈਲਪ ਨਹੀਂ ਹੋਣੀ।
ਹੂੰ ਹੂੰ ਬਿਲਕੁਲ ਸਹੀ ਜੀ।
ਸਿੱਖਿਆ ਦਾ ਉਦੇਸ਼ ਕੀ ਸੀ ਕਿ ਵਿਦਿਆਰਥੀ ਦਾ ਇੱਕ ਪਰਸਨੈਲਿਟੀ ਡਿਵੈਲਪ ਕਰਨਾ, ਉਹਦਾ ਸਰਬਪੱਖੀ ਵਿਕਾਸ ਕਰਨਾ, ਉਹਦੇ ਵਿੱਚ ਸੰਵੇਦਨਾ ਪੈਦਾ ਕਰਨੀ, ਉਹ 'ਚ ਵੇਦਨਾ ਪੈਦਾ ਕਰਨੀ, ਉਹਦੇ ਵਿੱਚ ਨਾ ਅੱਥਰੂ ਵੀ ਪੈਦਾ ਕਰਨੇ, ਉਹ 'ਚ ਹਾਸਾ ਵੀ ਪੈਦਾ ਕਰਨਾ।
ਹੂੰ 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 ਹੂੰ
ਅਸੀਂ ਦੇਖਦੇ ਹਾਂ ਕਿ ਬੇਸ਼ੱਕ ਬਹੁਤ ਸਾਰੀਆਂ ਰਿਸਰਚ ਹੋਈਆਂ ਹੁਣ ਤੱਕ, ਬੜੀਆਂ ਖੋਜਾਂ ਹੋਈਆਂ ਕਿ ਮਨੁੱਖ ਨੂੰ ਹਜੇ ਮਨੁੱਖ ਬਣਾਉਣਾ ਵਾ, ਮਨੁੱਖ ਨੇ ਮਨੁੱਖ ਬਣਨਾ ਹੈਗਾ।
ਹੂੰ ਹੂੰ
ਲੇਕਿਨ ਇਹ ਨਹੀਂ ਗੱਲ ਹੈਗੀ ਕਿ ਅਸੀਂ ਤਰੱਕੀ ਨਹੀਂ ਕੀਤੀ, ਬਹੁਤ ਕੁਝ ਕੀਤਾ ਹੈਗਾ, ਲੇਕਿਨ ਘਾਟਾਂ ਬੜੀਆਂ।
ਹੂੰ
ਕਿਉਂਕਿ ਇਹਦੇ ਵਿੱਚ ਨਾ ਜਦੋਂ ਇੱਕ ਮਾਫੀਆ ਐਂਟਰ ਕਰ ਜਾਂਦਾ ਕਿਸੇ ਵੀ ਕਿਸੇ ਵੀ ਖਿੱਤੇ, ਜਦੋਂ ਮਾਫੀਆ ਐਂਟਰ ਕਰਦਾ, ਉਹ ਉਹਦਾ ਚਿਹਰਾ ਕਰੂਪ ਕਰਦਾ, ਹਨਾ।
ਜੀ। ਹੂੰ ਹੂੰ ਜੀ ਜੀ ਜੀ। ਹੂੰ
ਕੱਲ੍ਹ ਨਾ ਮੇਰਾ ਛੋਟਾ ਬ੍ਰਦਰ ਹੈਗਾ, ਉਹ ਆਰਮੀ ਚੋਂ ਰਿਟਾਇਰ ਹੋਇਆ, ਤੇ ਉਹੀ ਸਾਰੇ ਬੈਠੇ ਸੀ ਤੇ ਉਹਨੇ ਇੱਕ ਸਵਾਲ ਕੀਤਾ ਤੇ ਉਹ ਉੱਥੇ ਪੁੱਛਦਾ, ਕਹਿੰਦਾ ਦੱਸੋ ਯਾਰ ਵੀ ਆਪਣੇ ਨੇ ਸਕੂਲਾਂ ਦੇ ਵਿੱਚ ਇਹ ਬਲੈਕ ਬੋਰਡ ਕਿਉਂ ਹੁੰਦਾ?
ਠੀਕ ਹੈ ਜੀ। ਹੂੰ ਅੱਛਾ ਜੀ।
ਜਿਹੜਾ ਬਲੈਕ ਬੋਰਡ ਆ ਉਹਦਾ ਰੰਗ ਬਲੈਕ ਕਿਉਂ ਹੁੰਦਾ, ਕਾਲਾ ਕਿਉਂ ਹੁੰਦਾ, ਹਨਾ?
ਹੂੰ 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 ਹਾਂ।
ਤੇ ਉਹ ਕਹਿੰਦੇ ਵੀ ਇੱਕ ਵਿੱਚੋਂ ਕਹਿੰਦਾ ਕਹਿੰਦਾ ਇਸ ਕਰਕੇ ਕਿਉਂ ਚਾਕ ਦਾ ਰੰਗ ਚਿੱਟਾ ਹੁੰਦਾ, ਹਨਾ, ਬਲੈਕ ਬੋਰਡ ਤਾਂ ਹੁੰਦਾ।
ਚਿੱਟਾ ਹੁੰਦਾ, ਹਾਂਜੀ। ਹੂੰ
ਉਹ ਕਹਿੰਦਾ ਵੀ ਉਹ ਤਾਂ ਠੀਕ ਆ ਕਿ ਉਹ ਬਲੈਕ ਬੋਰਡ ਚਿੱਟੇ ਲਿਖਣਾ ਤੇ ਚਿੱਟਾ ਤਾਂ ਹੀ ਲੱਭਿਆ।
ਹੂੰ ਹੂੰ
ਪਹਿਲਾਂ ਚਿੱਟਾ ਤਾਂ ਲੱਭਿਆ ਕਿ ਪਹਿਲਾਂ ਬੋਰਡ ਬਲੈਕ ਸੀ,
ਹੂੰ ਹਾਂਜੀ।
ਹਨਾ, ਵੀ ਉਹਨੂੰ ਕਾਲਾ ਰੰਗ ਕਿਉਂ ਕੀਤਾ ਗਿਆ?
ਹੂੰ ਹੂੰ
ਚਾਕ ਤੇ ਹੁਣ ਕਈ ਰੰਗਾਂ ਦੇ ਆ ਗਏ, ਹਨਾ।
ਹੂੰ ਹਾਂਜੀ ਬਿਲਕੁਲ। ਹੂੰ
ਤੇ ਲੇਕਿਨ ਜਿਹੜੀ ਮਾਡਰਨ ਐਜੂਕੇਸ਼ਨ ਦੇ ਵਿੱਚ ਬਲੈਕ ਬੋਰਡ ਵੀ ਖਤਮ ਹੋ ਗਿਆ, ਠੀਕ ਹੈ ਨਾ।
ਹੂੰ
ਹੁਣ ਜਦੋਂ ਪ੍ਰੋਜੈਕਟਰ ਆ ਗਏ ਆ, ਪ੍ਰੋਜੈਕਟਰ ਦੇ ਵਿੱਚੋਂ ਵਾਈਟ ਬੋਰਡ ਆ ਗਿਆ ਤੇ ਉਹਦੇ ਚੋਂ ਕਿਉਂਕਿ ਵਾਈਟ ਹੋਊਗਾ ਤੇ ਉੱਤੇ ਫਿਲਮ ਚੱਲਣੀ ਹੈਗੀ ਆ।
ਹੂੰ ਉਹ ਡਿਜੀਟਲ ਹੋ ਗਿਆ। ਹਾਂਜੀ।
ਹੁਣ ਐਜੂਕੇਸ਼ਨ ਹੋਰ ਕਹਿੰਦਾ ਤਬਦੀਲ ਆ ਗਈ ਹੈ।
ਹੂੰ ਹਾਂਜੀ। ਹੂੰ
ਲੇਕਿਨ ਇਹਨੇ ਸਾਡੇ ਬਜ਼ੁਰਗਾਂ ਨੇ, ਪੂਰਵਜਾਂ ਨੇ ਬੋਰਡ ਨੂੰ ਬਲੈਕ ਕੀਤਾ ਸੀ।
ਹੂੰ ਹੂੰ
ਹੁਣ ਸਵਾਲ ਬੜਾ ਉਹਦਾ ਗੰਭੀਰ ਆ ਤੇ ਮੈਂ ਉਹਦੇ ਮੂੰਹ ਦੇਖਦਾ ਵੀ ਇਹ ਸਾਡਾ ਬੰਦਾ ਹੈਗਾ ਤੇ ਫੌਜੀ ਆ, ਫੌਜ ਚੋਂ ਆਇਆ, ਲੇਕਿਨ ਇਹ ਗੱਲ ਬੜੀ ਵਿਦਵਾਨਾਂ ਵਾਲੀ ਕਰ ਰਿਹਾ, ਹਨਾ, ਤੇ ਗੱਲ 'ਚ ਗੱਲ ਹੈ।
ਹੂੰ ਜੀ। ਹੂੰ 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 ਜੀ। ਹੂੰ
ਤੇ ਫਿਰ ਉਹ ਮੈਂ ਉਹਨੂੰ ਦੱਸੀ ਸੀ ਗੱਲ, ਮੈਂ ਕਿਹਾ ਗੱਲ ਹੈਗੀ ਆ ਕਿ ਬਲੈਕ ਬੋਰਡ ਦਾ ਅਰਥ ਇਹ ਸੀਗਾ ਕਿ ਸਾਡੇ ਜਿਹੜਾ ਜਿਹੜਾ ਅਗਿਆਨਤਾ ਦਾ ਹਨੇਰਾ ਵਾ, ਹਨਾ, ਉਹ ਗਿਆਨ ਦੀ ਰੋਸ਼ਨੀ ਨਾਲ ਦੂਰ ਹੋਣਾ।
ਹੂੰ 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 ਜੀ, ਹੂੰ
ਤੇ ਉਹ ਵਾਈਟ ਐਂਡ ਬਲੈਕ, ਜਿਹੜਾ ਬਲੈਕ ਐਂਡ ਵਾਈਟ ਆਪਾਂ ਕਹਿੰਦੇ, ਇਹਦਾ ਅਰਥ ਇਹ ਹੈਗਾ, ਠੀਕ ਹੈ ਨਾ? ਜਦੋਂ ਤੁਸੀਂ ਅਗਿਆਨਤਾ ਦਾ ਹਨੇਰਾ ਦੂਰ ਕਰਨ ਲਈ ਤੁਸੀਂ ਗਿਆਨ ਦੀ ਗਿਆਨ ਦਾ ਦੀਪ ਜਗਾਓਗੇ, ਰੋਸ਼ਨੀ ਦਾ, ਤੇ ਫਿਰ ਹੀ ਰਹੂਗਾ।
ਜੀ ਜੀ। ਹੂੰ ਹੂੰ
ਇਸ ਕਰਕੇ ਉਹ ਬਲੈਕ ਬੋਰਡ ਉੱਪਰ ਚਿੱਟਾ ਚਾਕ ਚੱਲਦਾ ਹੈਗਾ ਵੀ ਤਾਂ ਕਿ ਤੁਹਾਡਾ ਚਿੱਟਾਪਨ ਹੈਗਾ ਕਿ ਤੁਹਾਡੇ ਗਿਆਨ ਦੀ ਰੋਸ਼ਨੀ, ਤੁਹਾਡਾ ਹੈਗਾ ਬੇਦਾਗ ਤੁਸੀਂ ਹੈਗੇ, ਤੁਹਾਡੇ 'ਚ ਕਾਲਾਪਨ ਖਤਮ ਹੋ ਗਿਆ।
ਹੂੰ ਸਹੀ ਹੈ ਜੀ। ਗਿਆਨ ਦੀ ਰੋਸ਼ਨੀ ਜੀ। ਹੂੰ ਬਿਲਕੁਲ।
ਤੁਸੀਂ ਉਹ ਕਾਲਾਪਨ ਤਾਂ ਖਤਮ ਕਰਦੇ ਜੇ ਜਿਹਦੇ ਹੱਥ ਚਿੱਟਾ ਫੜਿਆ ਉਹ ਸਾਫ਼ ਹੋਵੇ, ਉਹ ਗਿਆਨਵਾਨ ਹੋਵੇ।
ਹੂੰ ਜੀ। ਹੂੰ
ਹੁਣ ਉਹ ਗੱਲ ਨਿੱਕੀ ਜਿਹੀ ਗੱਲ ਨੇ ਨਾ ਉਹ ਗੱਲ ਬਣਾਤੀ, ਠੀਕ ਆ।
ਹੂੰ ਕੀ ਬਾਤ ਹੈ ਜੀ।
ਹੁਣ ਗੱਲ ਇਹ ਹੈਗੀ ਆ ਕਿ ਗੱਲ ਨਿੱਕੀ, ਛੋਟੀ ਛੋਟੀਆਂ ਗੱਲਾਂ ਦੇ ਵਿੱਚ ਬਹੁਤ ਵੱਡੇ ਇੱਕ ਮਾਰਗ ਹੁੰਦੇ ਆ, ਜ਼ਿੰਦਗੀ ਦੇ ਰਾਹ ਮਿਲ ਜਾਂਦੇ ਆ।
ਹੂੰ ਹੂੰ ਹੂੰ
ਤੁਸੀਂ ਨਾ ਹੈਰਾਨ ਹੋ ਜਾਓਗੇ ਕਿ ਅੱਜ ਮੈਂ ਜਦੋਂ ਪੜ੍ਹ ਰਿਹਾ ਸੀ ਨਾ ਇਹ ਨਵੀਂ ਸਿੱਖਿਆ ਮੰਤਰਾਲੇ ਦੀ ਪਾਲਿਸੀ ਨੂੰ, ਤੇ ਮੈਨੂੰ ਬੜਾ ਚੰਗਾ ਲੱਗਾ, ਕਿਉਂਕਿ ਤੁਸੀਂ ਦੇਖਿਆ ਕਿ ਤੁਸੀਂ ਆਹ NEET ਵਿੱਚ ਐਗਜ਼ਾਮ ਜਾਂਦੇ ਆ ਜਾਂ ਉਹਦੇ ਜੇਈ 'ਚ ਜਾਂਦੇ ਹੈਗੇ, ਜੇ ਈ ਦੇ ਵਿੱਚ ਜਾਂਦੇ ਹੈਗੇ ਆ, ਉਹਦੇ ਵਿੱਚ ਨਾ ਤੇਰਾਂ ਲੱਖ ਹੈ ਕਿ ਜੇਈ ਦੇ ਵਿੱਚ ਬੱਚੇ ਗਏ ਤੇ ਤੇਈ ਲੱਖ NEET 'ਚ ਗਏ, ਜਿਨ੍ਹਾਂ ਨੇ ਇੰਜੀਨੀਅਰ ਤੇ ਡਾਕਟਰ ਬਣਨਾ ਬੜੇ ਵੱਡੇ ਪੱਧਰ ਤੇ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਹੂੰ
ਹੁਣ ਇੰਜੀਨੀਅਰ ਤੇ ਡਾਕਟਰ ਬਣਾਉਣ ਲਈ ਮਾਪੇ ਪੱਬਾਂ ਭਾਰ ਨਹੀਂ ਹੋਏ, ਉਹ ਸੀਸ ਆਸਣ ਕਰ ਰਹੇ ਆ ਵੀ ਸਿਰ ਭਰਨੇ ਹੋਏ ਵੀ ਸਾਡੇ ਬੱਚੇ ਡਾਕਟਰ ਬਣ ਜਾਣ, ਸਾਡੇ ਬੱਚੇ ਜਿਹੜੇ ਹੈਗੇ ਆ ਇੰਜੀਨੀਅਰ ਬਣ ਜਾਣ।
ਹੂੰ ਜੀ ਬਿਲਕੁਲ। ਹੂੰ ਹੂੰ
ਹੁਣ ਇਹ ਦੇਖਣਾ ਹੈਗਾ ਕਿ ਤੇਈ ਲੱਖ ਬੱਚਿਆਂ ਦੇ ਵਿੱਚੋਂ ਕਿੰਨੇ ਬੱਚੇ ਪਾਸ ਹੋਏ ਤੇ ਕਿੰਨੀਆਂ ਸੀਟਾਂ।
ਹੂੰ
ਜਿਹੜੇ ਉਹ ਪਾਸ ਨਹੀਂ ਹੋ ਸਕੇ, ਜਿਹੜੇ ਪਾਸ ਨਹੀਂ ਹੋ ਸਕੇ ਉਹਨਾਂ ਦਾ ਹੱਲ ਕੀ ਹੈ, ਹਨਾ?
ਹੂੰ ਹੂੰ ਜੀ।
ਉਹਨਾਂ ਵਿੱਚੋਂ ਬਹੁਤੇ ਕਈ ਬੱਚੇ ਹੈਗੇ ਆ ਜਿਹੜੇ ਆਤਮ ਹੱਤਿਆ ਕਰ ਲੈਂਦੇ, ਕਿਉਂਕਿ ਮਾਪਿਆਂ ਨੇ ਉਹਨੂੰ ਕਿਹਾ ਕਿ ਜਦੋਂ ਪਾਸ ਨਾ ਹੋਏ ਤੇ ਆਹ ਹੋ ਜਾਊਗਾ।
ਹੂੰ ਜੀ ਹਾਂਜੀ। ਹੂੰ
ਅੱਛਾ, ਬਹੁਤ ਸਾਰੀਆਂ ਆਤਮ ਹੱਤਿਆਵਾਂ ਹੁੰਦੀਆਂ, ਲੇਕਿਨ ਮਨੋਅਵਸਥਾ ਇੰਨੀ ਉਹਨਾਂ ਦੀ ਕਮਜ਼ੋਰ ਹੋ ਜਾਂਦੀ ਬੱਚਿਆਂ ਦੀ।
ਹੂੰ
ਕਈ ਬੱਚਿਆਂ ਦੇ ਹੁੰਦਾ ਕਿ ਉਹਨਾਂ ਦੇ ਬਰਡਨ ਇੰਨਾ ਪਾਤਾ ਕਿ ਉਹਨਾਂ ਨੂੰ ਰੱਟਾ ਇੰਨਾ ਜ਼ਬਰਦਸਤ ਲਵਾਤਾ ਕਿ ਜਦੋਂ ਐਗਜ਼ਾਮ ਹੋਇਆ ਚੇਤਾ ਭੁੱਲ ਗਿਆ।
ਹੂੰ
ਚੇਤਾ ਕਿਉਂ ਭੁੱਲਿਆ? ਕਿਉਂਕਿ ਉਹਨਾਂ ਦਾ ਅਨੁਭਵਹੀਣ ਸੀ ਉਹ।
ਹੂੰ
ਉਹ ਜਿਹੜਾ ਉਹਨਾਂ ਯਾਦ ਕੀਤਾ ਉਹ ਉਹਨਾਂ ਦੇ ਅਨੁਭਵ ਵਿੱਚ ਨਹੀਂ ਸੀ।
ਹੂੰ
ਹੁਣ ਆਇਆ, ਹੁਣ ਪਿੱਛੇ ਆਈ ਆ ਵੀ ਇੱਕ ਜਿਹੜੇ ਕੋਚਿੰਗ ਸੈਂਟਰ ਜਿਹੜੇ ਖੁੱਲ੍ਹੇ ਹੈਗੇ, ਜਿਹੜਾ ਇੱਕ ਮਾਫੀਆ ਵੀ ਲੋਕਾਂ ਨੇ ਕੋਚਿੰਗ ਸੈਂਟਰ ਵਾਲਿਆਂ ਨੇ ਇੱਕ ਸੌਦਾ ਕਰ ਲਿਆ ਕਿ ਸਾਨੂੰ ਤੁਸੀਂ ਇੰਨੇ ਹਜ਼ਾਰ ਰੁਪਏ ਦੇਣਾ, ਲੱਖ ਰੁਪਏ ਦੇਣਾ ਕਿ ਅਸੀਂ ਬੱਚੇ ਨੂੰ ਯੋਗ ਕਰ ਦਾਂਗੇ NEET ਦੇ ਐਗਜ਼ਾਮ ਲਈ, ਠੀਕ ਆ।
ਹਾਂਜੀ। ਹੂੰ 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 ਹਾਂਜੀ। ਜੀ ਜੀ।
ਹੁਣ ਉਹ ਕਹਿੰਦੇ ਵੀ ਨਹੀਂ, ਵੀ ਪਲੱਸ ਟੂ ਤੋਂ ਬਾਅਦ NEET ਦਾ ਐਗਜ਼ਾਮ ਹੁੰਦਾ, ਜਿਹੜਾ ਪਲੱਸ ਟੂ ਦਾ ਸਿਲੇਬਸ ਹੈਗਾ ਉਹ ਤੋਂ ਬਾਹਰੋਂ ਪੇਪਰ ਕਿਉਂ ਹੋਵੇ?
ਹੂੰ ਹੂੰ ਹੂੰ
ਜਿਹੜਾ ਤੁਸੀਂ ਅੱਗੇ ਪੇਪਰ ਲੈਂਦੇ ਆ, ਤੁਸੀਂ ਤੁਸੀਂ ਹੋਰ ਹੀ ਲੈਂਦੇ ਆ।
ਹੂੰ
ਜਿੱਦਾਂ ਕਹਿੰਦੇ ਵੀ ਯੂ ਪੀ ਐਸ ਸੀ ਦਾ ਐਗਜ਼ਾਮ ਹੁੰਦਾ, I S, P C S, I P S ਲੋਕ ਕਰਦੇ ਆ, ਕਹਿੰਦੇ ਉਹਦਾ ਸਿਲੇਬਸ ਕੀ ਹੁੰਦਾ?
ਜੀ।
ਕਿਸੇ ਨੇ ਪੁੱਛਿਆ?
ਹੂੰ
ਉਹ ਕਹਿੰਦਾ ਸਿਲੇਬਸ ਨਾ ਇਹ ਹੁੰਦਾ ਕਿ ਜੋ ਤੁਹਾਨੂੰ ਅੱਖਾਂ ਨਾਲ ਦਿਸਦਾ,
ਹੂੰ
ਜੋ ਤੁਸੀਂ ਅੱਖਾਂ ਨਾਲ ਦੇਖ ਰਹੇ ਦੁਨੀਆ ਦੇ ਦੇਖ ਰਹੇ ਆ, ਉਹ ਸਾਰਾ ਸਿਲੇਬਸ ਹੀ ਆ, ਵੀ ਪਤਾ ਨਹੀਂ ਕੀ ਸਵਾਲ ਕਰ ਲੈਣਾ।
ਹੂੰ ਹੂੰ ਜੋ ਤੁਹਾਡੇ ਸਾਰੇ ਪਾਸੇ ਹੁੰਦਾ। ਹੂੰ ਜੀ।
ਲੇਕਿਨ ਜਿਹੜਾ ਤੁਹਾਡੇ ਕੋਲ ਤੁਸੀਂ ਪਲੱਸ ਟੂ ਕੀਤੀ ਹੈਗੀ ਆ, ਚਾਹੇ ਸੀ ਬੀ ਐਸ ਈ ਬੋਰਡ ਆ ਜਾਂ ਕਿਸੇ ਸਟੇਟ ਬੋਰਡ ਦੀ ਆ, ਉਹਦੇ ਸਿਲੇਬਸ ਦੇ ਮੁਤਾਬਕ ਹੀ ਚਾਹੀਦਾ ਟੈਸਟ ਹੋਣਾ।
ਹੂੰ ਹੂੰ
ਬੱਚਾ ਫਿਰ ਕੋਚਿੰਗ ਐਕਸਟਰਾ ਕਿਉਂ ਲਵੇ?
ਹੂੰ
ਐਕਸਟਰਾ ਉਹ ਉਹਨੂੰ ਪੜ੍ਹਨਾ ਪੈ ਰਿਹਾ ਜੋ ਉਹਦੇ ਸਿਲੇਬਸ 'ਚ ਹੈ ਨਹੀਂਗਾ ਤੇ ਜੋ ਉਹ ਚਾਹੁੰਦਾ ਨਹੀਂਗਾ, ਹਨਾ?
ਹੂੰ ਜੀ।
ਭਗਵੰਤ ਮਾਨ ਸਾਹਿਬ ਨਾ ਕਈ ਵਾਰੀ ਮੁੱਖ ਮੰਤਰੀ ਗੱਲ ਭਾਵੇਂ ਉਹ ਕਮੇਡੀ 'ਚ ਕਰ ਜਾਂਦੇ ਮਜ਼ਾਕ ਦੇ, ਲੇਕਿਨ ਬੜੀ ਗੰਭੀਰਤਾ ਹੁੰਦੀ ਹੈ।
ਹੂੰ।
ਉਹ ਕਹਿੰਦੇ ਵੀ ਇੱਕ ਵਾਰੀ ਨਾ ਉਹਨਾਂ ਗੱਲ ਸੁਣਾਈ ਮਜ਼ਾਕ ਦੇ ਵਿੱਚ, ਕਹਿੰਦੇ ਇੱਕ ਡਾਕੀਏ ਦੀ ਇੰਟਰਵਿਊ ਸੀਗੀ, ਠੀਕ ਆ, ਤੇ ਜਦੋਂ ਇੰਟਰਵਿਊ ਦੇਣ ਗਿਆ ਤੇ ਡਾਕੀਏ ਨੂੰ ਸਵਾਲ ਪੁੱਛਿਆ ਉਹਨਾਂ ਨੇ ਵੀ ਸਾਨੂੰ ਇਹ ਦੱਸ ਵੀ ਧਰਤੀ ਤੋਂ ਚੰਦਰਮਾ ਕਿੰਨੀ ਦੂਰੀ ਤੇ ਹੈ।
ਹੂੰ। ਹੂੰ। ਹੂੰ।
ਤੇ ਕਹਿੰਦੇ ਉਹ ਕਹਿੰਦਾ ਵੀ ਗੱਲ ਸੁਣੋ, ਜੇ ਤੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਵੀ ਮੈਂ ਨੌਕਰੀ ਨਹੀਂ ਕਰਨੀ।
<laughs> ਹਾਂਜੀ।
ਵੀ ਹੁਣ ਡਾਕੀਏ ਨੂੰ ਕੀ ਲੋੜ ਆ ਚੰਦਰਮਾ ਨਾਪ ਨਾਪਣ ਦੀ,
ਚੰਦਰਮਾ ਨਾਪਣ ਦੀ ਹੈ ਨਾ, ਵੀ ਉਹਦੇ ਤੇ ਵਾਟ ਕਿੰਨੀ ਕੁ ਪੈਂਦੀ ਹੈ।
ਹਾਂ ਵੀ ਤੁਸੀਂ ਇਹ ਫਜ਼ੂਲ ਦੇ ਸਵਾਲ ਪੁੱਛ ਕੇ ਵੀ ਤੁਸੀਂ ਇਹਨੂੰ ਖਰਾਬ ਕਰ ਰਹੇ ਹੋ।
<laughs> ਜੀ।
ਤੇ ਇਸ ਕਰਕੇ ਨਾ ਸਾਡੀ ਜਿਹੜੀ ਐਜੂਕੇਸ਼ਨ ਦਾ ਮਕਸਦ ਕਹਿੰਦਾ ਇਹ ਨਹੀਂ ਚਾਹੀਦਾ।
ਹੂੰ, ਬਿਲਕੁਲ ਸਹੀ ਜੀ। ਹੂੰ ਜੀ।
ਹੁਣ ਇਹ Bhagwant Mann Sahib is not D L Ed, M L Ed ਨਹੀਂ ਗੇ ਜਾਂ ਉਹਨਾਂ ਨੇ ਪੀ ਐਚ ਡੀ ਨਹੀਂ ਕੀਤੀ, ਲੇਕਿਨ ਜ਼ਿੰਦਗੀ ਦਾ ਅਨੁਭਵ ਤੇ ਹੈ ਨਾ ਯਾਰ, ਕੀ ਪੁੱਛਦੇ ਸਾਨੂੰ?
ਹੂੰ ਹੂੰ। ਹਾਂਜੀ। ਹੂੰ, ਬਿਲਕੁਲ ਜੀ।
ਉਹ ਕਹਿੰਦੇ ਵੀ ਜਿਹੜੇ ਤੁਸੀਂ ਮੈਨੂੰ ਮੈਥ 'ਚ ਸਵਾਲ ਕਰਦੇ ਆ, ਇਹ ਮੇਰੇ ਮੁੱਖ ਮੰਤਰੀ ਦੇ ਕੰਮ ਦੇ ਆਏ ਨਹੀਂ ਕੰਮ ਮੇਰੇ ਬਣਨੇ।
ਹੂੰ। ਹੂੰ, ਹਾਂਜੀ।
ਜੇ ਮੈਂ ਕਮੇਡੀਅਨ ਵੀ ਰਿਹਾ, ਮਤਲਬ ਦੁਨੀਆ ਟੌਪ ਦਾ ਕਮੇਡੀਅਨ ਰਿਹਾ, ਤੇ ਮੈਨੂੰ ਆਹ ਤੁਹਾਡੇ ਸਾਇੰਸ ਦੇ ਜਿਹੜੇ ਨਾ ਡੈਫੀਨੇਸ਼ਨਸ ਨੇ ਇਹ ਨਹੀਂ ਪੁੱਛਿਆ ਗਏ ਨੇ,
ਹੂੰ।
ਹਨਾ?
ਹਾਂਜੀ।
ਤੇ ਇਸ ਕਰਕੇ ਮੈਨੂੰ ਉਹੀ ਕਰਦੇ ਜੋ ਮੈਂ ਚਾਹੁੰਦਾ ਸੀ।
ਹੂੰ।
ਇਸ ਕਰਕੇ ਹੁਣ ਐਜੂਕੇਸ਼ਨ ਹੈਗੀ ਆ ਕਿ ਨੌਵੀਂ ਦੇ ਵਿੱਚ ਆ ਕੇ ਜੋ ਬੱਚਾ ਪਹੁੰਚਦਾ, ਉਹਦੀ ਪ੍ਰਤਿਭਾ ਦੇ ਮੁਤਾਬਕ ਉਹਦੀ ਟੈਲੈਂਟ ਫਾਈਂਡ ਕਰਕੇ ਉਹਨੂੰ ਫੀਲਡ ਦੇ ਦੇਣੀ, ਉਹਨੂੰ ਖੇਤਰ ਦੇਣਾ ਵੀ ਤੂੰ ਇਹਦੇ ਯੋਗ ਆ, ਵੀ ਤੂੰ ਸਪੋਰਟਸ ਦੇ ਯੋਗ ਆ, ਤੂੰ ਆਰਟ ਦੇ ਯੋਗ ਆ, ਤੂੰ ਸਾਇੰਸ ਦੇ ਯੋਗ ਆ, ਜਾਂ ਤੂੰ ਇੰਜੀਨੀਅਰਿੰਗ ਕਰਨੀ ਹੈਗੀ ਆ, ਵੋਕੇਸ਼ਨ ਦੇ ਯੋਗ ਹੈਗਾ, ਠੀਕ ਆ।
ਹਾਂਜੀ। ਹੂੰ। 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 ਹੂੰ, ਸਹੀ ਹੈ।
ਜਿਹੜੀ ਉਹਦੀ ਯੋਗਤਾ ਹੈਗੀ ਉਹਨੂੰ ਯੋਗਤਾ ਮੁਤਾਬਕ ਦੇਣਾ, ਤਾਂ ਕਿ ਫਿਰ ਉਹ ਉਹਨੂੰ ਕੀ ਕਹਿੰਦੇ ਆ, ਫਿਰ ਇੱਕ ਗੁਣਤੰਤਰ ਦੇ ਦੇਣਾ, ਉਹਦੇ ਗੁਣਾਂ ਦੀ ਭਾਲ ਕਰਕੇ ਉਹਦੀ ਟੈਲੈਂਟ ਫਾਈਂਡ ਕਰਕੇ ਉਹਨੂੰ ਉਹਦਾ ਮਾਰਗ ਦੇਣਾ, ਠੀਕ ਆ।
ਹੂੰ। ਹੂੰ। ਹੂੰ।
ਫਿਰ ਜਦੋਂ ਇਹ ਹੋਊਗਾ ਫਿਰ ਬੱਚੇ ਆਤਮ ਹੱਤਿਆ ਕਰਨਗੇ।
ਹੂੰ, ਨਹੀਂ ਜੀ, ਉਹ ਫਿਰ ਸਹੀ ਸਮੇਂ ਤੇ ਆਪਣੀ ਦਿਸ਼ਾ ਵੱਲ ਨੂੰ ਚੱਲ ਪੈਣਗੇ।
ਹੁਣ ਜੇ ਅੱਜ ਗੱਲ ਕਰਦੇ ਹੈਗੇ ਆ, ਤੰਦੂਲਕਰ ਨੇ ਉਹ ਪੜ੍ਹਾਈ ਨਹੀਂ ਕੀਤੀ ਜੋ ਉਹਦੀ ਵਾਈਫ ਨੇ ਕੀਤੀ ਹੈ।
ਹੂੰ।
ਉਹਦੀ ਵਾਈਫ ਡਾਕਟਰ ਐਮ ਬੀ ਬੀ ਐਸ, ਤੇ ਉਹ ਪਲੱਸ ਟੂ ਨਹੀਂ ਕੀਤੀ।
ਹਾਂਜੀ। ਹੂੰ। ਹੂੰ।
ਲੇਕਿਨ ਜਦੋਂ ਦੋਨੋਂ ਜਾਂਦੇ ਆ
ਹੂੰ।
ਕਿਤੇ ਬਾਹਰ ਨਿਕਲਦੇ ਆ, ਰਸਤੇ 'ਚ ਲੋਕ ਆਟੋਗ੍ਰਾਫ ਇੱਕੋ ਲੈਂਦੇ ਆ।
ਹੂੰ, ਤੇਂਦੁਲਕਰ ਲੈਣੇ ਨਾ ਜੀ।
ਗੱਲ ਹੈਗੀ ਕਿ ਜਿਹੜੇ ਬੰਦਾ ਜਿਸ ਚੀਜ਼ ਦੇ ਕਾਬਲ ਆ, ਜਦੋਂ ਉਹਦੀ ਤਿਆਰੀ ਕਰਾਉਂਦੇ ਆ ਤੇ ਉਹ ਰਿਜ਼ਲਟ ਦਿੰਦਾ, ਠੀਕ ਆ ਨਾ।
ਹੂੰ। ਹੂੰ ਜੀ, ਬਿਲਕੁਲ।
ਅਸੀਂ ਅਸੀਂ ਕਹਿੰਦੇ ਕਿ ਨਹੀਂ, ਅਸੀਂ ਜ਼ਬਰਦਸਤੀ ਇਹਨੂੰ ਡਾਕਟਰ ਬਣਾਉਣਾ, ਹਨਾ।
ਹੂੰ।
ਲੇਕਿਨ ਜੇਕਰ ਸਾਡੀ ਮਤਲਬ ਸਿੱਖਿਆ ਮੰਤਰਾਲਾ ਇੰਨਾ ਸੋਚਣ ਲੱਗ ਪਿਆ ਵੀ ਅਸੀਂ ਆਪਣੀ ਔਲਾਦ ਨੂੰ ਬਚਾਉਣਾ, ਅਸੀਂ ਦੇਸ਼ ਦਾ ਭਵਿੱਖ ਬਚਾਉਣਾ, ਅਸੀਂ ਇਹ ਤੇ ਕਹਿੰਦੇ ਹਾਂ ਜਿਹੜੇ ਅੱਜ ਦੇ ਬੱਚੇ ਆ ਸਾਡੇ ਕੱਲ੍ਹ ਦਾ ਭਵਿੱਖ ਆ, ਸਾਡੇ ਦੇਸ਼ ਦਾ ਭਵਿੱਖ।
ਹੂੰ। ਹੂੰ। ਜੀ ਹਾਂਜੀ।
ਤੇ ਲੇਕਿਨ ਜੇ ਅੱਜ ਦੇ ਬੱਚੇ ਤੁਸੀਂ ਗਿਆਨਹੀਣ, ਸੂਝਹੀਣ, ਵਿਵੇਕਹੀਣ ਬਣਾਤੇ ਤੇ ਫਿਰ ਦੇਸ਼ ਕਿੱਦਾਂ ਦਾ ਬਣੂਗਾ?
ਹੂੰ। ਹੂੰ। ਹੂੰ।
ਜੇ ਤੁਸੀਂ ਚੰਗੇ ਦੇਸ਼ ਦੀ ਸਿਰਜਣਾ ਕਰਨੀ ਆ ਤੇ ਸਾਨੂੰ ਸੰਭਾਲਣਾ ਕਿਹਨੂੰ ਪੈਣਾ?
ਹੂੰ ਜੀ।
ਵਿਦਿਆਰਥੀ ਬੱਚੇ ਦਾ ਵਰਤਮਾਨ, ਕਿਉਂਕਿ ਬੱਚਾ ਸਾਡੇ ਦੇਸ਼ ਦਾ ਭਵਿੱਖ।
ਹੂੰ ਜੀ ਹਾਂਜੀ।
ਜੇ ਅਸੀਂ ਭਵਿੱਖ ਮੁਖੀ ਆ ਤੇ ਪਹਿਰਾ ਕਿੱਥੇ ਦੇਣਾ ਸੀ?
ਹੂੰ
ਵਰਤਮਾਨ ਤੇ। ਤੇ ਵਰਤਮਾਨ ਕਿਹਦਾ?
ਹੂੰ ਬਿਲਕੁਲ ਜੀ।
ਸਾਡੇ ਬਾਲ ਅਵਸਥਾ ਦਾ। ਜੇ ਮੇਰਾ ਪ੍ਰਾਇਮਰੀ ਐਜੂਕੇਸ਼ਨ ਕਿਹੋ ਜਿਹੀ ਹੈ, ਮੇਰੀ ਸੈਕੰਡਰੀ ਐਜੂਕੇਸ਼ਨ ਕੀ ਹੈ, ਮੇਰੀ ਅਪਰ ਐਜੂਕੇਸ਼ਨ ਕਿਹੋ ਜਿਹੀ ਹੈ, ਅਪਰ ਵਿੱਚ ਜਾ ਕੇ ਉਹਨੇ ਆਪਣਾ ਕਿਹੜਾ ਫੀਲਡ ਤੈਅ ਕਰਨਾ, ਹਨਾ।
ਹੂੰ ਹੂੰ
ਤੇ ਕਈ ਵਾਰੀ ਮੈਨੂੰ ਲੋਕ ਮਿਲਦੇ ਹੁੰਦੇ, ਕਹਿੰਦੇ ਯਾਰ ਜੋ ਮੈਂ ਨਾ ਕਾ ਨੌਕਰੀ ਕਰ ਰਿਹਾ, ਕੰਮ ਕਰ ਰਿਹਾ, ਮੇਰਾ ਇਹ ਵਿਸ਼ਾ ਨਹੀਂ ਸੀ,
ਹੂੰ
ਮੈਂ ਕੁਝ ਹੋਰ ਕਰਨਾ ਚਾਹੁੰਦਾ ਸੀ।
ਹਾਂਜੀ।
ਤੁਹਾਨੂੰ ਨੱਬੇ ਪਰਸੈਂਟ ਸਫਲ ਲੋਕ ਵੀ ਕਹਿਣਗੇ, ਸਫਲ ਲੋਕ ਵੀ ਵੀ ਜੋ ਮੈਂ ਜਿੱਥੇ ਸਫਲ ਹੋਇਆ ਇਹ ਮੇਰੀ ਮਿਹਨਤ ਦਾ ਬਲਬੂਤਾ ਕਿ ਮੇਰੇ ਕੋਲ ਹੋਰ ਕੋਈ ਜ਼ਰੀਆ ਹੀ ਨਹੀਂ ਸੀ, ਮੈਂ ਕਰਦਾ ਵੀ ਕੀ ਕਰਦਾ, ਹਨਾ, ਮਰਦੀ ਨੇ ਅੱਕ ਚੱਬਿਆ ਵੀ ਮੈਂ ਕੀ ਹੋਰ ਕਰਦਾ, ਵੀ ਮੈਨੂੰ ਇਹ ਕਰਨਾ ਪਿਆ ਪਰ ਮੈਨੂੰ ਮਿਹਨਤ ਕਰਨੀ ਪਈ।
ਹੂੰ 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 ਜੀ।
ਤੁਸੀਂ ਕਹਿੰਦੇ ਮੈਂ ਸਫਲ ਹੋ ਗਿਆ, ਪਰ ਜੇ ਮੈਂ ਆਪਣੇ ਫੀਲਡ ਦਾ ਮੈਂ ਸਫਲਤਾ ਦੱਸਦਾ ਮੈਂ ਕੀ ਸੀ,
ਹੂੰ ਹੂੰ ਬਿਲਕੁਲ।
ਹਨਾ।
ਹਾਂਜੀ।
ਇਸ ਕਰਕੇ ਇਸ ਕਰਕੇ ਜਿਹੜੀ ਨਾ ਜਿਹੜੀ ਕੋਚਿੰਗ ਹੈਗੀ ਐਕਸਟਰਾ, ਮੈਂ ਦੇਖਿਆ ਬੱਚੇ ਸ਼ਦਾਈ ਕਰਦੇ।
ਹੂੰ
ਬੱਚਿਆਂ ਦੇ ਕੋਲੋਂ ਨਾ ਚੌਵੀ ਘੰਟੇ ਅਸੀਂ ਕਿਤਾਬ ਫੜਾਤੀ, ਅਸੀਂ ਬੁੱਕ ਵਰਮ ਬਣਾਤੇ, ਕਿਤਾਬੀ ਕੀੜੇ ਬਣਾਤੇ, ਬੱਚੇ ਅਸੀਂ ਬਿਮਾਰ ਕਰਤੇ।
ਹੂੰ
ਬੱਚਿਆਂ ਦਾ ਖਾਣ ਪੀਣ, ਉਹਨਾਂ ਦਾ ਉੱਠਣ ਬੈਠਣਾ, ਉਹਨਾਂ ਦਾ ਰਹਿਣ ਸਹਿਣ ਮਤਲਬ ਖੋਹ ਲਿਆ, ਉਹਦਾ ਬਚਪਨ ਹੀ ਮਾਰਤਾ, ਫਿਰ ਜਵਾਨੀ ਵੀ ਮਾਰਤੀ, ਉਹਨੂੰ ਟਾਰਗੇਟ ਦੇ ਦਿੱਤਾ।
ਹੂੰ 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 ਜੀ। ਹੂੰ
ਉਹਦੇ ਵਿਚਾਰੇ ਦੇ ਨਾ ਐਨਕਾਂ ਲੱਗ ਗਈਆਂ, ਮੋਟੀਆਂ ਲੱਗ ਗਈਆਂ, ਉਹਨੂੰ ਪਤਾ ਨਹੀਂ what is sports, he doesn't know ਕਿ ਮੈਂ ਸੈਰ ਕਰਨੀ ਸੀ, ਮੈਂ ਜਿਮ ਜਾਣਾ ਸੀ, ਮੈਂ ਆਪਣੇ ਲਈ ਕਿਤੇ ਕੋਈ ਕਿਤੇ ਛਾਲ ਵੀ ਮਾਰਨੀ ਸੀ, ਮੈਂ ਕਿਤੇ ਨਦੀ ਦੇ ਕਿਨਾਰੇ ਵੀ ਘੁੰਮਣਾ ਸੀ, ਮੈਂ ਪਹਾੜ ਵੀ ਦੇਖਣੇ ਸੀ, ਮੈਂ ਬੱਦਲ ਵੀ ਦੇਖਣੇ ਸੀ, ਮੈਂ ਫੁੱਲਾਂ ਦੀ ਗੱਲ ਵੀ ਕਰਨੀ ਸੀ, ਹਨਾ, ਮੈਂ ਰਵਿੰਦਰਨਾਥ ਟੈਗੋਰ ਨੂੰ ਵੀ ਪੜ੍ਹਨਾ ਸੀ, ਹਨਾ, ਮੈਂ ਵਰਡਸਵਰਥ ਨੂੰ ਪੜ੍ਹਨਾ, ਮੈਂ ਸ਼ੇਕਸਪੀਅਰ ਦੇ ਨਾਟਕ ਵੀ ਦੇਖਣੇ ਸੀ, ਮੈਂ ਨਾਨਕ ਦੇ ਨਾਵਲ ਵੀ ਪੜ੍ਹਨੇ ਸੀ, ਮੈਂ ਕਮਲ ਦੇ ਨਾਵਲ ਵੀ ਪੜ੍ਹਨੇ ਸੀ।
ਹੂੰ ਜੀ ਜੀ ਜੀ। ਹੂੰ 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 ਹੂੰ
ਅਸੀਂ ਉਹ ਸਾਰਾ ਕੁਝ ਗਵਾਤਾ ਬੱਚੇ ਕੋਲ।
ਹੂੰ
ਬੱਚੇ ਨੂੰ ਇਹ ਨਹੀਂ ਪਤਾ ਲੱਗਾ ਜੇ ਹਿਸਟਰੀ ਦੇ ਵਿੱਚ ਵੀ ਸਾਡੇ ਹਿਸਟਰੀ, ਸਾਡਾ ਇਤਿਹਾਸ ਕੀ ਹੈ, ਜਿਹੜੇ ਸਾਡੇ ਗੌਰਵਮਈ ਲੋਕ ਆ, ਜਿਹੜੇ ਸਾਡੇ ਅਤੀਤ ਜਿਹੜੇ ਦਫਨ ਹੋ ਗਏ ਆ, ਜਿਹੜੇ ਇੱਕ ਝੰਡਾ ਐਵਰੈਸਟ ਦਾ ਝੰਡਾ ਗੱਡ ਕੇ ਦਫਨ ਹੋ ਗਏ ਆ, ਉਹਦੇ ਪਿੱਛੇ ਲੜਾਈ ਕੀ ਸੀ ਉਹਦੀ, ਉਹਦੀ ਸੰਵੇਦਨਾ ਤੇ ਵੇਦਨਾ ਕੀ ਸੀ?
ਹੂੰ ਜੀ ਹਾਂਜੀ। ਹੂੰ ਹੂੰ
ਅਸੀਂ ਉਹ ਉਹ ਸਾਰੀ ਪਰੇ ਕਰਤੀ।
ਹੂੰ
ਅਸੀਂ ਉਹ ਭਗਵੰਤ ਮਾਨ ਸਾਹਿਬ ਦੇ ਕਹਿਣ ਨੂੰ ਇਹ ਦੂਰੀ ਬਣਾਉਂਦੇ ਰਹੇ, ਚੰਦਰਮਾ ਦੀ ਦੂਰੀ ਕਿੰਨੀ ਧਰਤੀ ਤੋਂ, ਜਿਹਨੇ ਤੇ ਚੰਦ ਤੇ ਜਾਣਾ ਸੀ ਸਾਡੇ ਨੇ,
ਹੂੰ ਹੂੰ ਹਾਂਜੀ।
ਹਨਾ, ਉਹਦੇ ਪੜ੍ਹੇ ਮੈਂ ਚੰਦ ਦੀ ਦੂਰੀ ਕਿੰਨੀ, ਤੇ ਜਿਹਨੇ ਚੰਦ ਤੇ ਜਾਣਾ ਹੀ ਨਹੀਂ, ਜਿਹਨੇ ਘਰ ਵਸਾਉਣਾ ਹੀ ਨਹੀਂ, ਜਿਹਨੇ ਚੰਨ ਨੇ ਰੇਹੜੀ ਲਾਉਣੀ ਸੀ ਅਖੀਰ ਤੇ, ਉਹ ਚੰਦ ਨੂੰ ਕਿਉਂ ਪੜ੍ਹੇ,
ਹੂੰ ਹੂੰ ਬਿਲਕੁਲ। ਹੂੰ ਹੂੰ ਹਾਂਜੀ।
ਹਨਾ। ਇਸ ਕਰਕੇ ਜੇ ਸਾਡੀ ਐਜੂਕੇਸ਼ਨ 'ਚ ਦੋ ਹਜ਼ਾਰ ਵੀਹ ਪੱਚੀ ਹੋ ਗਿਆ, ਪੰਜ ਸਾਲ ਹੋ ਗਏ, ਅਜੇ ਐਜੂਕੇਸ਼ਨ ਦੀ ਪਾਲਿਸੀ ਨੇ ਗੱਲਾਂ ਹੀ ਕੀਤੀਆਂ, ਅਜੇ ਚਮਕ ਨਹੀਂ ਦਿਖਾਈ।
ਹਾਂਜੀ। ਹੂੰ
ਲੇਕਿਨ ਇਹ ਗੱਲ ਹੈਗੀ ਸੱਚ ਕਿ ਜਿਹੜੀ ਪਾਲਿਸੀ ਮੇਕਰ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਨਾ ਧੂੰਆਂ ਬਾਹਰ ਆ ਰਿਹਾ,
ਹੂੰ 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 ਉਹਨਾਂ ਦੀ ਤੀਸਰੀ ਅੱਖ ਖੁੱਲਣ ਲੱਗ ਪਈ ਹੁਣ।
ਖੁੱਲਣ ਲੱਗ ਪਈ ਆ ਵੀ ਆਹ ਚੀਜ਼ ਹੋਣੀ ਆ, ਸਾਨੂੰ ਘਾਟਾ ਪੈ ਰਿਹਾ।
ਹੂੰ ਹੂੰ ਹੂੰ
ਅੱਜ ਨਾ ਕਰਮ ਜੇ ਅਸੀਂ ਨਾ ਦੇਖਦੇ ਹਾਂ ਕਿ ਜੇਲ੍ਹਾਂ ਭਰੀਆਂ, ਅਸੀਂ ਵਡਿਆਉਂਦੇ ਕਿਹਨੂੰ ਆ?
ਹਾਂਜੀ। ਹੂੰ
ਅਸੀਂ ਵਡਿਆਈ ਕਿਹਦੀ ਕਰ ਰਹੇ ਹਾਂ? ਜਿਹੜੇ ਨੈਗੇਟਿਵ ਲੋਕ ਹੈਗੇ ਆ, ਨਸ਼ੇੜੀ ਲੋਕ ਹੈਗੇ ਆ, ਅਪਰਾਧੀ ਲੋਕ ਹੈਗੇ ਆ, ਜਾਂ ਜਿਨ੍ਹਾਂ ਨੇ ਮਤਲਬ ਨਾ ਇਸ ਉਹਨਾਂ ਸੰਗਠਨਾਂ ਨੇ ਕੰਮ ਕੀਤਾ ਹੈਗਾ ਜਿਨ੍ਹਾਂ ਨੂੰ ਲੋਕ ਨਹੀਂ ਚੰਗਾ ਸਮਝਦੇ।
ਹੂੰ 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 ਹੂੰ
ਠੀਕ ਆ। ਅਸੀਂ ਸਕੂਲਾਂ ਦੇ ਵਿੱਚ ਬਿਲਕੁਲ ਸਪੋਰਟਸ ਬੰਦ ਹੋ ਗਈ, ਸਕੂਲਾਂ 'ਚ ਡਰਾਇੰਗ ਦਾ ਵਿਸ਼ਾ ਖਤਮ ਹੋ ਗਿਆ, ਜਿਹੜਾ ਆਰਟ ਦਾ ਵਿਸ਼ਾ ਖਤਮ ਹੋ ਗਿਆ।
ਹੂੰ ਹਾਂਜੀ।
ਠੀਕ ਆ।
ਹੂੰ
ਅਸੀਂ ਉੱਥੇ ਆਰਟ, ਅਸੀਂ ਉਹ ਯੋਗ ਦੀਆਂ ਵਿਧੀਆਂ, ਯੋਗ ਸਾਧਨਾ ਤੇ ਉਹ ਜਿਹੜਾ ਮੈਡੀਟੇਸ਼ਨ ਸੀ ਜਿਹੜੀ ਇਕਾਗਰ ਚਿੱਤ ਦੇਣਾ ਸੀ ਜਿਹਨੇ, ਅਸੀਂ ਉਹ ਵੀ ਖਤਮ ਕਰ ਲਿਆ।
ਹੂੰ ਹੂੰ
ਅਸੀਂ ਕਦੋਂ ਹੋਵਾਂਗੇ? ਮੇਰੇ ਸਕੂਲਾਂ 'ਚੋਂ ਪੀਟੀ, ਮਾਸ ਪੀਟੀ ਖਤਮ ਹੋ ਗਈ, ਜਿਹੜੀ ਬੋਡੀ ਐਂਡ ਮਾਈਂਡ ਕੋਆਰਡੀਨੇਸ਼ਨ ਹੁੰਦੀ ਸੀ, ਉਹ ਵੀ ਖਤਮ ਕਰਤੀ।
ਹੂੰ
ਅਸੀਂ ਬੱਚੇ ਦਾ ਤੁਰਨਾ, ਫਿਰਨਾ, ਹੱਸਣਾ, ਖੇਡਣਾ, ਉਹਦਾ ਅਸੀਂ ਮੰਚ ਤੇ ਜਿਹੜਾ ਉਹਨੇ ਕਲਾਕਾਰੀ ਪੇਸ਼ ਕਰਨੀ ਸੀ ਉਹ ਵੀ ਖੋਹ ਲਈ।
ਹੂੰ
ਜਿਹੜੀ ਉਹ ਮੰਚ ਤੇ ਜਾ ਕੇ ਉਹਨੇ ਕਵਿਤਾ ਉਚਾਰਨ ਕਰਨੀ ਸੀ ਉਹ ਵੀ ਖੋਹ ਲਈ। ਅਸੀਂ ਕੀ ਬਣਾ ਰਹੇ ਹਾਂ?
ਹੂੰ
ਕੀ ਬਣਾ ਰਹੇ ਹਾਂ? ਤੋਤੇ। ਠੀਕ ਨੇ?
ਬਿਲਕੁਲ ਜੀ। ਹੂੰ
ਅਸੀਂ ਉਹ ਤੋਤੇ ਬਣਾ ਕੇ ਤੋਤੇ ਬਣਾ ਕੇ ਪੇਸ਼ ਕਰ ਰਹੇ ਮਾਰਕੀਟ 'ਚ ਤੋਤੇ, ਉਹ ਮਾਰਕੀਟ ਤੋਤੇ ਜਾ ਰਹੇ ਆ ਜਿਨ੍ਹਾਂ ਨੂੰ ਗਿਆਨ ਨਹੀਂ ਗਾ, ਗਿਆਨ ਵੀ ਹੋਣੇ ਆ।
ਹੂੰ ਹੂੰ
ਨੌਲੇਜ ਤੇ ਵਿਜ਼ਡਮ ਫਰਕ ਹੁੰਦਾ, ਇੱਕ ਹੁੰਦੀ ਨੌਲੇਜ, ਇੱਕ ਹੁੰਦਾ ਵਿਜ਼ਡਮ।
ਜੀ ਹਾਂਜੀ। ਹੂੰ
ਅਸੀਂ ਵਿਜ਼ਡਮ ਤੋਂ ਦੂਰ ਕਰਤੇ, ਨੌਲੇਜ ਹੈਗੀ ਉਹਨਾਂ ਨੂੰ।
ਹੂੰ
ਨੌਲੇਜ ਕਿਹੜੀ ਹੈਗੀ ਆ? ਉਹ ਕਿਸੇ ਨਾ ਬੰਦੇ ਨੇ ਨਾ ਤੋਤੇ ਫੜੇ,
ਹੂੰ
ਤੋਤੇ ਇਕੱਠੇ ਕੀਤੇ। ਹੁਣ ਤੋਤੇ ਨੂੰ ਜੋ ਪੜ੍ਹਾਓਗੇ ਉਹ ਪੜ੍ਹ ਲੈਂਦਾ।
ਹਾਂਜੀ।
ਗੰਗਾ ਰਾਮ ਚੂਰੀ ਖਾਣੀ ਹੈ, ਹਨਾ, ਉਹ ਵੀ ਕਹਿੰਦਾ ਗੁੱਡ ਮਾਰਨਿੰਗ, ਉਹ ਵੀ ਕਹਿੰਦਾ ਨਮਸਕਾਰ, ਉਹ ਸਤਿ ਸ਼੍ਰੀ ਅਕਾਲ ਵੀ ਕਹਿਣ ਲੱਗ ਪਿਆ ਤੋਤਾ।
ਹੂੰ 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 ਹੂੰ
ਉਹ ਸਾਡੀ ਮਨੁੱਖ ਦੀ ਉਹ ਭਾਸ਼ਾ ਸਾਰੀ ਬੋਲ ਲੈਂਦਾ।
ਹੂੰ
ਅੱਛਾ, ਉਹ ਕਹਿੰਦਾ ਯਾਰ ਤੋਤਿਆਂ ਨੂੰ ਨਾ ਲੋਕਾਂ ਨੇ ਰੱਖਿਆ, ਪਿੰਜਰਿਆਂ 'ਚ ਰੱਖਿਆ ਹੋਇਆ, ਸਿਰਫ ਆਪਣੀ ਆਵਾਜ਼ ਸੁਣਾਉਣ ਲਈ, ਆਪਣੀ ਆਵਾਜ਼ ਸੁਣਾਉਣ ਲਈ।
ਹੂੰ
ਮਤਲਬ ਮਨੁੱਖ ਨੂੰ ਆਦਤ ਆ ਨਾ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਣ ਦੀ, ਤੇ ਤੋਤੇ ਰੱਖੇ ਹੋਏ।
ਹੂੰ
ਕਹਿੰਦਾ ਯਾਰ ਤੋਤੇ ਨਹੀਂ, ਤੋਤੇ ਆਕਾਸ਼ ਚਾਹੀਦੇ ਸੀ,
ਹੂੰ
ਤੋਤੇ ਪਿੰਜਰਿਆਂ 'ਚ ਨਹੀਂ ਚਾਹੀਦੇ, ਪਿੰਜਰਾ ਸੋਨੇ ਦਾ ਹੀ ਮਾੜਾ, ਹੈ ਨਾ।
ਹੂੰ ਜੀ ਹਾਂਜੀ। ਹੂੰ
ਕਿਸੇ ਨੂੰ ਗੁਲਾਮ ਰੱਖਣਾ ਤੇ ਪਾਪ ਆ।
ਹੂੰ ਹਾਂਜੀ।
ਲੇਕਿਨ ਜਦੋਂ ਉਹਨਾਂ ਨੇ ਕੀ ਕੀਤਾ ਕਿ ਤੋਤੇ ਇਕੱਠੇ ਕੀਤੇ, ਤੋਤੇ ਇਕੱਠੇ ਕਰਕੇ ਉਹਨਾਂ ਨੂੰ ਪੜ੍ਹਾਇਆ, ਉਹਨਾਂ ਨੂੰ ਪੜ੍ਹਾਇਆ, ਕਹਿੰਦਾ ਇਹਨਾਂ ਨੂੰ ਪੜ੍ਹਾ ਦੇਣਾ ਇਹਨਾਂ ਨੂੰ ਚੰਗੀ ਤਰ੍ਹਾਂ ਵੀ ਤਾਂ ਕਿ ਪਿੰਜਰੇ 'ਚ ਆਉਣ ਹੀ ਨਾ।
ਹੂੰ ਹੂੰ ਅੱਛਾ ਜੀ। ਹੂੰ ਹੂੰ ਹੂੰ
ਤੇ ਉਹਨੇ ਪੜ੍ਹਾਇਆ ਕੀ? ਪੜ੍ਹਾਇਆ ਇਹ ਕਿ ਸ਼ਿਕਾਰੀ ਆਵੇਗਾ, ਚੋਗਾ ਪਾਵੇਗਾ, ਜਾਲ ਵਿਛਾਵੇਗਾ, ਆਪਾਂ ਨਹੀਂ ਫਸਣਾ।
ਹੂੰ ਹੂੰ ਅੱਛਾ।
ਪੜ੍ਹਾਤਾ।
ਹੂੰ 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 ਨਹੀਂ ਫਸਣਾ।
ਸ਼ਿਕਾਰੀ ਆਵੇਗਾ, ਚੋਗਾ ਪਾਵੇਗਾ, ਜਾਲ ਵਿਛਾਵੇਗਾ, ਆਪਾਂ ਨਹੀਂ।
ਹੂੰ
ਸਾਰੇ ਯਾਦ ਕਰਕੇ ਤੋਤੇ ਗਾਉਣ ਲੱਗ ਪਏ, ਸ਼ਿਕਾਰੀ ਆਵੇਗਾ, ਚੋਗਾ ਪਾਵੇਗਾ, ਜਾਲ ਵਿਛਾਵੇਗਾ, ਆਪਾਂ ਫਸਣਾ।
ਹੂੰ ਅੱਛਾ ਜੀ। <laughs> ਆਪਾਂ ਨਹੀਂ ਫਸਣਾ। ਠੀਕ ਹੈ ਜੀ।
ਉਹਨੇ ਛੱਡ ਤੇ ਜਾਓ, ਕਹਿੰਦਾ ਤੁਸੀਂ ਆਪਣਾ ਆਪਣਾ ਤੁਸੀਂ ਆਪਣਾ ਅਜ਼ਮਾਨ ਦੇਖੋ।
ਹਾਂ, ਅੱਛਾ, ਅੜਾ ਤੇ ਹੈ ਨਾ। ਹੂੰ ਹੂੰ
ਤੇ ਫਿਰ ਦਸ ਦਿਨ ਬਾਅਦ ਦੇਖਦਾ ਕਿ ਇੱਕ ਜਗ੍ਹਾ ਤੇ ਨਾ ਜਾਲ 'ਚ ਤੋਤੇ ਫਸੇ ਹੋਏ ਆ, ਜਾਲ ਵਿਛਿਆ ਸ਼ਿਕਾਰੀ ਨੇ ਤੇ ਤੋਤੇ ਫਸੇ ਆ ਤੇ ਵਿੱਚ ਗਾ ਰਹੇ ਆ,
ਅੱਛਾ। <chuckles> ਉਹੀ ਚੀਜ਼। ਸ਼ਿਕਾਰੀ ਆਵੇਗਾ।
ਸ਼ਿਕਾਰੀ ਆਵੇਗਾ।
<laughs>
ਉਹ ਕਹਿੰਦਾ ਆਉਣਾ ਕਦੋਂ?
ਉਹਨਾਂ ਨੇ ਚੀਜ਼ ਗੱਲ ਕਰ ਜਿਹੜੀ ਸੀਗੀ ਉਹ ਯਾਦ ਕਰ ਲਈ ਨਾ, ਉਹਨੂੰ ਅਪਲਾਈ ਨਹੀਂ ਕੀਤਾ। ਉਹੀ ਚੀਜ਼ ਹੋ ਗਈ ਨਾ।
ਹੁਣ ਦੇਖਿਆ ਅੱਜ ਜਿੰਨੇ ਤੁਸੀਂ ਦੇਖਦੇ ਆ ਸਵੇਰੇ ਉੱਠ ਕੇ ਲੋਕੀ ਜਿਹੜੇ ਵਰਸ਼ਿਪ ਕਰਦੇ, ਦੋ ਘੰਟੇ ਪਾਠ ਕਰਦੇ, ਹੁਣ ਦੋ ਘੰਟੇ ਪਾਠ ਕਰਦੇ ਵਿਚਾਰੇ, ਉਹਨਾਂ ਨੂੰ ਪੱਚੀ ਪੱਚੀ ਸਾਲ ਹੋ ਗਏ, ਚਾਲੀ ਚਾਰ ਸਾਲ ਹੋ ਗਏ ਆ ਵੀ ਉਹ ਗੁਟਕਾ ਪੜ੍ਹੀ ਜਾਂਦੇ ਆ ਜਾਂ ਉਹ ਚਲੀਸਾ ਪੜ੍ਹੀ ਜਾਂਦੇ ਆ, ਹਨਾ।
ਹੂੰ। ਹਾਂਜੀ। ਹੂੰ। ਹਾਂਜੀ, ਜੀ, ਜੀ।
ਤੇ ਲੇਕਿਨ ਚਾਲੀ ਸਾਲ ਤੋਂ ਉਹੀ ਪੜ੍ਹੀ ਜਾਂਦੇ ਤੋਤਿਆਂ ਵਾਂਗੂ, ਤੋਤਾ ਰੱਟੀ ਲੱਗੀ ਹੋਈ ਹੈ।
ਹੂੰ, ਬਿਲਕੁਲ, ਜੀ, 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 ਹਾਂਜੀ।
ਲੇਕਿਨ ਉਹ ਅਨੁਭਵ ਨਹੀਂ ਕੀਤਾ ਕਿ ਗੁਟਕੇ ਦੇ ਵਿੱਚ ਗੁਰੂ ਸਾਹਿਬ ਨੇ ਕੀ ਕਿਹਾ,
ਹੂੰ। ਹੂੰ।
ਚਲੀਸੇ ਵਿੱਚ ਜਿਹਦਾ ਚਲੀਸਾ ਪੜ੍ਹਿਆ ਉਹਨੇ ਕੀ ਕਿਹੜੀ ਸਿੱਖਿਆ ਦਿੱਤੀ ਹੈ, ਉਹਨੂੰ ਜ਼ਿੰਦਗੀ ਨੂੰ ਉਹ ਉਹ ਨਹੀਂ ਨਿਖਾਰਿਆ, ਉਹ ਨਹੀਂ ਸੰਭਾਲਿਆ।
ਹਾਂਜੀ। ਹੂੰ, ਜੀ, ਬਿਲਕੁਲ, ਜੀ।
ਠੀਕ ਆ। ਤੇ ਇਹੀ ਕਹੀ ਜਾਂਦੇ ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਚੋਗਾ ਪਾਵੇਗਾ, ਨਹੀਂ ਫਸਣਾ, ਤੇ ਫਸੇ ਬੈਠੇ ਆ, ਹਨਾ।
ਹੂੰ। <laughs> ਅ, ਨਹੀਂ ਫਸਣਾ, ਹੂੰ, ਜੀ।
ਜੇਕਰ ਸਾਡੀ ਅੱਜ ਸਿੱਖਿਆ ਮੰਤਰਾਲਾ ਇਸ ਐਜੂਕੇਸ਼ਨ ਦੀ ਤੀਸਰੀ ਅੱਖ ਖੋਲ੍ਹਣ ਵਾਸਤੇ ਤੀਸਰੀ ਅੱਖ ਖੋਲ੍ਹਣ ਦਾ ਯਤਨ ਕਰਦਾ ਕਿ ਹਰ ਬੱਚੇ ਨੂੰ ਅਨੁਭਵ ਹੋਵੇ, ਹਨਾ।
ਜੀ। ਹੂੰ। ਹੂੰ, ਜੀ, ਬਿਲਕੁਲ, ਹੂੰ।
ਹੁਣ ਮਿੱਠਾ ਲਿਖਣਾ ਮਿੱਠਾ ਨਹੀਂ ਹੁੰਦਾ,
ਹੂੰ।
ਉਹਦਾ ਟੇਸਟ ਕਰਨਾ ਪੈਂਦਾ, ਠੀਕ ਹੈ ਨਾ।
ਬਿਲਕੁਲ, ਬਿਲਕੁਲ ਜੀ, ਹੂੰ।
ਅੱਗ ਇੱਥੇ ਲਿਖ ਦੇਵਾਂ, ਅੱਗ ਲਿਖ ਦੇਵਾਂ ਹੱਥ, ਅੱਗ
ਹੂੰ, ਹੂੰ।
ਆ ਸੜ ਜੂ
ਹੂੰ, ਨਾ ਜੀ, ਉਹਨੂੰ ਤਾਂ ਅਨੁਭਵ ਕਰਨਾ ਪੈਣਾ ਨਾ।
ਵੱਲ ਨੂੰ ਅੱਗ, ਕੀ ਲਿਖਿਆ ਅੱਗ, ਹਨਾ।
ਹੂੰ। ਜੀ।
ਤੇ ਮੈਂ ਨਾ ਇੱਕ ਦੱਸਦਾ ਤੈਨੂੰ, ਕਈ ਵਾਰ ਇੱਦਾਂ ਹੁੰਦੀ ਵੀ ਮੈਂ ਅਸੀਂ ਨਾ ਸਕੂਲੇ ਹੁੰਦੇ ਸੀਗੇ ਤੇ ਸਾਡੇ ਉਹ ਜਦੋਂ ਪੇਪਰ ਆਉਣੇ ਤੇ ਉਹ ਉਹਨਾਂ ਨੇ ਨਾ ਪੇਪਰ ਦੇਣੇ, ਆਨਸਰ ਸ਼ੀਟ ਦੇਣੀ ਮਾਰਕ ਕਰਨ ਵਾਸਤੇ, ਨਾਲ ਪੈਨ ਮਿਲ ਜਾਣੇ।
ਹਾਂਜੀ। ਹੂੰ, ਹੂੰ। ਅੱਛਾ ਜੀ।
ਤੇ ਉਹ ਸਾਡੇ ਮੈਡਮ ਹੁੰਦੇ ਸੀ, ਬੜੇ ਬੀਬੀ ਮੈਡਮ ਸੀਗੇ, ਤੇ ਮੈਨੂੰ ਕਹਿੰਦੇ ਰੋਸ਼ਨ ਯਾਰ ਵੀ ਇੱਦਾਂ ਕਰ ਵੀ ਮੇਰੇ ਕੋਲ ਨਾ ਪੈਨ ਲਾਲ ਨਹੀਂ ਗਾ, ਹਨਾ, ਤੇ ਲਾਲ ਪੈਨ ਦੇਣੇ ਦੇ ਮਾਰਕ ਕਰਨ ਲਈ, ਤੇ ਮੇਰੇ ਕੋਲ ਨੀਲਾ।
ਹੂੰ, ਅੱਛਾ ਜੀ, ਹਾਂ। ਹੂੰ।
ਮੈਂ ਕਿਹਾ ਮੈਡਮ ਨੀਲੇ ਨਾਲ ਮੈਂ ਲਾਲ ਲਿਖ ਦਿੰਦਾ।
ਅੱਛਾ ਜੀ।
ਕਹਿੰਦੀ ਕਿੱਦਾਂ ਲਿਖ ਦੂੰ ਨੀਲੇ ਨਾਲ ਲਾਲ?
ਹਾਂ।
ਮੈਂ ਕਿਹਾ ਲੈ ਫੜਾਓ।
ਹੂੰ, ਲਾਲ ਲਿਖਤਾ।
ਮੈਂ ਲਿਖਤਾ ਲੱਲੇ ਨੂੰ ਕੰਨਾ ਲੱਲਾ।
ਲਾਲ।
ਮੈਂ ਕਿਹਾ ਪੜ੍ਹੋ।
ਹੂੰ।
ਕਹਿੰਦੀ ਬੜੇ ਸ਼ੈਤਾਨ ਤੂੰ। ਗੱਲ ਇਹ ਨਹੀਂ ਵੀ ਗੱਲ ਤੇ ਕਿ ਉਹ ਲਾ ਲਾਲੀ ਦੀ ਰੈਡਿਸ਼, ਹਨਾ।
<laughs> ਬਿਲਕੁਲ ਜੀ, ਹੂੰ।
ਗੱਲ ਇਹ ਕਿ ਇੱਕ ਮਜ਼ਾਕ ਬਣ ਗਿਆ ਨਾ ਇਹ। ਗੱਲ ਇਹ ਕਿ ਤੁਸੀਂ ਉਸ ਅਨੁਭਵ 'ਚ ਕਦੋਂ ਆਉਣਾ, ਉਸ ਐਕਸਪੀਰੀਅੰਸ ਕਦੋਂ ਆਉਣਾ, ਹਨਾ।
ਹੂੰ। ਹੂੰ, ਬਿਲਕੁਲ ਜੀ, ਹੂੰ।
ਜੇਕਰ ਅਸੀਂ ਆਪਣੇ ਬੱਚਿਆਂ ਨੂੰ ਅਨੁਭਵੀ ਬਣਾਉਂਦੇ ਹਾਂ, ਹਨਾ।
ਹੂੰ। ਹਾਂਜੀ।
ਹੁਣ ਸਾਡੇ ਨਾ ਸਪੋਰਟਸ ਵਿੱਚ ਹੁੰਦੀ ਹੈ ਕਿ ਸ਼ਬਦ ਹੁੰਦਾ ਫੀਡਬੈਕ ਹੁੰਦਾ।
ਹੂੰ।
ਫੀਡਬੈਕ ਹੁੰਦਾ ਵੀ ਜੋ ਤੁਸੀਂ ਸਿੱਖਿਆ, ਹਨਾ, ਜਦੋਂ ਤੁਸੀਂ ਉਹਨੂੰ ਪ੍ਰੈਕਟੀਕਲ ਕਰਦੇ ਆ, ਜਦੋਂ ਨਹੀਂ ਹੁੰਦਾ ਤੁਸੀਂ ਮੱਥੇ ਤੇ ਹੱਥ ਮਾਰਦੇ ਆ,
ਹੂੰ। ਹੂੰ, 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 ਹੂੰ। ਹੂੰ।
ਇਹਨੂੰ ਕਹਿੰਦੇ ਫੀਡਬੈਕ। ਹੁਣ ਬੱਚਾ ਇੱਕ ਜੰਪ ਕਰ ਰਿਹਾ, ਉਹਨੂੰ ਪ੍ਰੈਕਟਿਸ ਕਰ ਰਿਹਾ, ਹਾਈ ਜੰਪ ਦੀ ਕਰ ਰਿਹਾ ਨਾ, ਉਹਨੂੰ ਸਿਖਾਤਾ, ਉਹਦੇ ਕੋਚ ਨੇ ਸਿਖਾਤਾ ਵੀ ਇੱਦਾਂ ਸਟੈਪ ਲੈਣਾ, ਇੱਦਾਂ ਜਾ ਕੇ ਤੂੰ ਟਰਨ ਲੈਣਾ ਹੈਗਾ, ਇੱਦਾਂ ਜਾ ਕੇ ਤੂੰ ਜੰਪ ਕਰਨਾ ਹੈਗਾ, ਚਾਹੇ ਤੂੰ ਸੀਜ਼ਰ ਕੱਟ ਕਰ ਰਿਹਾ, ਚਾਹੇ ਤੂੰ ਵੈਸਟਰਨ ਜੰਪ ਕਰ ਰਿਹਾ, ਜਿਹੜਾ ਵੀ ਜੋ ਵੀ ਸਟਾਈਲ ਹੈਗਾ, ਉਹ ਸਟਾਈਲ ਦੱਸਣ ਤੋਂ ਬਾਅਦ ਉਹਨੇ ਉਹਨੇ ਕੀ ਸਟੱਡੀ ਕਰ ਲਈ।
ਹੂੰ। ਹਾਂਜੀ। ਹੂੰ, ਹੂੰ, ਹੂੰ। ਹੂੰ।
ਜਦੋਂ ਉਹਨੇ ਪ੍ਰੈਕਟੀਕਲ ਲੈਂਦਾ ਉਹਨੂੰ ਪਤਾ ਸੀਗਾ, ਉਹ ਜਦੋਂ ਉਹਨੇ ਟੇਕ ਆਫ ਲੈਣਾ ਸੀਗਾ
ਹੂੰ। ਹੂੰ।
ਉਦੋਂ ਗਲਤੀ ਕਰ ਗਿਆ, ਨਾਲ ਹੀ ਉਹਨੇ ਟੇਕ ਆਫ ਬੰਦ ਕਰਤਾ।
ਹੂੰ। ਹੂੰ।
ਉਹ ਨਾਲ ਇੱਦਾਂ ਮੱਥੇ ਤੇ ਮਾਰਦਾ, ਕਹਿੰਦਾ I I did wrong.
ਹੂੰ
I did wrong ਕਿਉਂ ਕਹਿੰਦਾ? ਕਿ ਉਹਨੂੰ ਰਾਈਟ ਬਾਰੇ ਪਤਾ ਸੀ,
ਹੂੰ ਬਿਲਕੁਲ ਜੀ।
ਹੈਨਾ?
ਹੂੰ
ਉਹਨੇ ਉਸ ਵੇਲੇ ਗਲਤੀ ਫੀਡਬੈਕ ਹੋਈ, ਉਹਨੇ ਕਿਹਾ ਕਿ ਆਪਾਂ ਕੰਮ ਕਰਦੇ ਹਾਂ ਕਿਤੇ, ਉਹ ਸੌਰੀ, ਹਨਾ?
ਹੂੰ ਜੀ ਜੀ।
ਸੌਰੀ ਕਿਉਂ ਕਹਿੰਦੇ? ਕਿ ਸਾਨੂੰ ਅਸੀਂ ਗਿਆਨ ਸੀਗਾ ਕਿ ਇਹ ਸੌਰੀ ਤਾਂ ਕੀ ਹੈ ਕਿ ਆਹ ਸਹੀ ਹੈ।
ਹੂੰ ਹੂੰ ਹੂੰ
ਜਦੋਂ ਬੱਚੇ ਨੂੰ ਸੱਚ ਝੂਠ, ਗਲਤ ਠੀਕ, ਨੀਵਾਂ ਉੱਚਾ, ਧੁੱਪ ਛਾਂ ਦੀ ਸਮਝ ਲੱਗ ਜਵੇ, ਰਾਈਟ ਔਰ ਰੋਂਗ ਦੇ ਵਿੱਚ ਕੀ ਫਰਕ ਹੈਗਾ, ਉਦੋਂ ਬੱਚਾ ਅਨੁਭਵੀ ਹੁੰਦਾ, ਹਨਾ?
ਹੂੰ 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 ਬਿਲਕੁਲ ਜੀ। ਹੂੰ
ਜੇ ਉਹ ਅਨੁਭਵੀ ਨਹੀਂ ਹੋ ਸਕਿਆ ਬੱਚਾ ਤੁਹਾਡਾ, ਫਿਰ ਤੁਹਾਡੀ ਐਜੂਕੇਸ਼ਨ ਕਿਸੇ ਕੰਮ ਨਹੀਂ।
ਹੂੰ ਹੂੰ
ਜਦੋਂ ਤੁਹਾਡੇ ਬੱਚੇ ਕੋਲ ਸਵਾਲ ਪੈਦਾ ਹੋਣ, ਕੁਐਸਚਨ, ਰੀਜ਼ਨਿੰਗ ਹੋ ਜਾਵੇ ਵੀ ਕਿਉਂ, ਕਿਵੇਂ, ਕਿੱਥੇ, ਜੇ ਉਹ ਟੀਚਰ ਉੱਠ ਕੇ ਤੰਗ ਕਰ ਰਿਹਾ ਹੈਗਾ, ਨਹੀਂ ਇੱਦਾਂ ਨਹੀਂ ਹੋ ਸਕਦੀ, ਹਨਾ, ਇੱਦਾਂ ਦੱਸੋ ਕਿੱਦਾਂ, ਆਹ ਕਿੱਦਾਂ, ਫਿਰ ਫਿਰ ਸਮਝ ਲਓ ਕਿ ਤੁਸੀਂ ਤੀਸਰੀ ਅੱਖ ਖੁੱਲ ਰਹੀ ਹੈਗੀ ਹੈ।
ਹੂੰ ਹਾਂਜੀ। ਹੂੰ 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 ਖੁੱਲ ਰਹੀ ਹੈ।
ਤੇ ਜਦੋਂ ਟੀਚਰ ਚਪੇੜ ਮਾਰ ਦੇਵੇ, ਜੋ ਮੈਂ ਕਹਿੰਦਾ ਯਾਦ ਕਰ,
ਹੂੰ ਹੂੰ ਫਿਰ ਤੋਂ ਰੱਟੇ ਵਾਲਾ ਕੰਮ ਹੋ ਗਿਆ ਨਾ।
ਜੋ ਮੈਂ ਤੈਨੂੰ ਕਿਹਾ ਯਾਦ ਕਰ ਲਾ ਜੇ ਪਾਸ ਹੋਣਾ ਤੇ, ਉਹ ਯਾਦ ਕਰ ਲਿਆ ਤੇ ਨਾਲ ਰੋ ਰਿਹਾ, ਕਹਿੰਦਾ ਮੈਂ ਯਾਦ ਕਰ ਲਿਆ ਪਰ ਮੈਨੂੰ ਪਤਾ ਨਹੀਂ ਮੈਂ ਕੀ ਯਾਦ ਕੀਤਾ,
ਹੂੰ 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 ਹੂੰ
ਹਨਾ? ਜਦੋਂ ਇਸ ਐਜੂਕੇਸ਼ਨ ਤੋਂ ਜਿਹੜੀ ਕੋਚਿੰਗ ਵਾਲੀ ਐਜੂਕੇਸ਼ਨ ਹੈਗੀ ਆ, ਜਿਹੜੀ ਐਕਸਟਰਾ ਕੋਚਿੰਗ, ਜਿਹੜਾ ਮਾਫੀਆ, ਹੈਰਾਨਗੀ ਦੀ ਗੱਲ ਆ ਕਿ ਵੱਡਾ ਤਗੜਾ ਮਾਫੀਆ ਅਰਬਾਂ ਰੁਪਈਆ ਕਮਾ ਰਿਹਾ, ਹਨਾ?
ਹੂੰ ਹਾਂਜੀ। ਹੂੰ ਜੀ।
ਉਹ ਤੀਸਰੇ ਖੋਲਦਾ ਹੀ ਨਹੀਂ।
ਹੂੰ
ਜੇ ਉਹ ਇੱਕ ਬੰਦਾ ਨਾ ਬਿਹਾਰ ਦੇ ਵਿੱਚ ਆ, ਉਹਨੇ ਕੀਤਾ ਸੀ ਨਾ ਉਹ ਬੈਸਟ ਥਰਟੀ, ਵੀ ਉਹ I S ਕਰਾਉਂਦਾ ਸੀ, ਉਹਨੇ ਗਰੀਬ ਆਮ ਪੜ੍ਹਾਉਣਾ ਸ਼ੁਰੂ ਕਰਤਾ ਬੱਚਿਆਂ ਨੂੰ ਜਿਹੜੇ ਟੈਲੈਂਟ ਸੀ, ਗਰੀਬ ਬੱਚੇ।
ਹੂੰ ਜੀ।
ਉਹ ਜਦੋਂ ਪੇਪਰ ਦੇ ਬੈਸਟ ਬੈਸਟ ਉਹੀ ਹੁੰਦੇ ਸੀ, ਉਹਦੇ ਹੁੰਦੇ ਸੀ।
ਹੂੰ
ਤੇ ਜਿਨ੍ਹਾਂ ਨੇ ਮਤਲਬ ਬਹੁਤ ਵੱਡੀਆਂ ਖੋਲੀਆਂ ਸੀਗੀਆਂ
ਸੰਸਥਾਵਾਂ, ਕੋਚਿੰਗ ਸੰਸਥਾਵਾਂ।
ਸੰਸਥਾਵਾਂ ਖੋਲੀਆਂ, ਕੋਚਿੰਗ ਸੰਸਥਾਵਾਂ ਮਾਫੀਆ ਦੀਆਂ, ਉਹ ਉਹਨਾਂ ਦੁਖੀ ਸੀ ਵੀ ਅਸੀਂ ਹਜ਼ਾਰਾਂ ਰੁਪਈਆ ਲੈਂਦੇ ਹਾਂ, ਲੱਖਾਂ ਰੁਪਈਆ ਲੈਂਦੇ ਹਾਂ, ਸਾਡਾ ਰਿਜ਼ਲਟ ਨਹੀਂ ਆ ਰਿਹਾ ਤੇ ਇਹ ਬੰਦਾ ਭੁੰਜੇ ਬਿਠਾ ਕੇ ਪੜ੍ਹਾਈ ਜਾ ਰਿਹਾ, ਇਹ ਕਿੱਦਾਂ?
ਹੂੰ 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 ਫਿਰ ਵੀ ਉਹਦਾ ਰਿਜ਼ਲਟ ਕਿੰਨਾ ਵਧੀਆ ਨਾ।
ਉਹ ਬੱਚੇ ਦੇ ਉਹਨੂੰ ਅਨੁਭਵ ਬਣਾਉਂਦਾ ਸੀ,
ਹੂੰ
ਉਹ ਜਗ੍ਹਾ ਤੇ ਲਿਜਾਂਦਾ ਸੀ ਉੱਥੇ, ਹਨਾ?
ਹੂੰ ਬਿਲਕੁਲ।
ਮੇਰਾ ਇੱਕ ਦਿਨ ਪੋਤਾ ਮੈਨੂੰ ਕਹਿੰਦਾ, ਛੋਟਾ ਚਾਰ ਸਾਲ ਦਾ ਪੋਤਾ ਮੈਨੂੰ ਕਹਿੰਦਾ, ਦਾਦੂ
ਹੂੰ
ਆਹ ਮਤਲਬ ਕੌਲੀ ਬਣਾਈ ਮਿੱਟੀ ਦੀ, ਕੌਲੀ ਫੜ ਕੇ ਲੈ, ਕਹਿੰਦਾ ਉਹ ਕੌਲੀ ਬਣ ਗਈ।
ਹੂੰ ਹੂੰ ਅੱਛਾ ਜੀ।
ਲੱਗ ਇੱਟ, ਕਹਿੰਦਾ ਇੱਟ ਕਿੱਦਾਂ ਬਣਦੀ ਹੈ?
ਹੂੰ
ਮੈਂ ਕਿਹਾ ਆ ਚੱਲੀਏ।
ਹੂੰ
ਮੈਂ ਉਹਨੂੰ ਗੱਡੀ ਤੇ ਬਿਠਾਇਆ, ਮੈਂ ਭੱਠੇ ਤੇ ਲੈ ਗਿਆ, ਮੈਂ ਦੇਖ ਇੱਟਾਂ ਬਣਦੀਆਂ।
ਹੂੰ ਅੱਛਾ ਜੀ। ਹੂੰ
ਉਹਨੇ ਦੋ ਇੱਟਾਂ ਬਣਾਈਆਂ ਜਾ ਕੇ, ਹਨਾ?
ਹੂੰ
ਤੇ ਕਹਿੰਦਾ ਦਾਦੂ ਇਹ ਤਾਂ ਟੁੱਟ ਗਈ।
ਹੂੰ ਹੂੰ
ਉਹ ਟੁੱਟੀ ਨਹੀਂ ਸੀ। ਫਿਰ ਮੈਂ ਭੱਠੇ ਤੇ ਗਿਰ ਗਿਆ ਜਿੱਥੇ ਬਣੀਆਂ ਸੀ। ਮੈਂ ਕਿਹਾ ਇੱਦਾਂ ਅੱਗ ਬਲਦੀ ਹੈ, ਇੱਦਾਂ ਬਣਦੀ ਹੈ, ਹੈਂ।
ਹੂੰ
ਤੇ ਉਹ ਦੱਸਦਾ ਐਕਸਪੀਰੀਅੰਸ ਹੋ ਗਿਆ।
ਹੂੰ ਉਹਨੂੰ ਐਕਸਪੀਰੀਅੰਸ ਹੋ ਗਿਆ ਨਾ ਉਸ ਚੀਜ਼ ਦਾ।
ਸਾਨੂੰ ਬੱਚੇ ਦੇ ਸਵਾਲ ਤੋਂ ਪਤਾ ਜਿੰਨਾ ਹੋ ਸਕਦਾ ਐਕਸਪੀਰੀਅੰਸ ਹੋਵੇ।
ਹੂੰ ਹੂੰ
ਅਸੀਂ ਐਪਲ ਪੜ੍ਹਾ ਰਹੇ ਹਾਂ, ਏ ਫਾਰ ਐਪਲ, ਉਹਨੂੰ ਖਿਲਾ ਨਹੀਂ ਰਹੇ,
ਹੂੰ ਹੂੰ ਬੀ ਪ੍ਰੈਕਟੀਕਲ।
ਹਨਾ?
ਹੂੰ
ਅਸੀਂ ਜੀ ਫਾਰ ਗ੍ਰੇਪਸ ਪੜ੍ਹਾ ਰਹੇ ਹਾਂ, ਪਰ ਗ੍ਰੇਪਸ ਹੱਥ ਨਹੀਂ ਰੱਖਦੇ,
ਹੂੰ ਹੂੰ
ਹਨਾ?
ਜੀ।
ਅਸੀਂ ਉਹਨੂੰ ਐਰੋਪਲੇਨ ਦਿਖਾ ਰਹੇ ਹਾਂ, ਪਰ ਪੜ੍ਹਾ ਨਹੀਂ ਰਹੇ।
ਹੂੰ
ਕੀ ਹੋਏਗਾ? ਤੁਹਾਨੂੰ ਅੱਗੇ ਵੀ ਗੱਲ ਸੁਣਾਈ ਸੀ ਵੀ ਜਿੱਦਾਂ ਨਾ ਉੱਥੇ ਜੀ ਫਾਰ ਜੈਂਟਲਮੈਨ ਲਿਖਿਆ,
ਹੂੰ
ਜੈਂਟਲਮੈਨ ਦੀ ਫੋਟੋ ਕੀ ਬਣਾਈ ਉਹਨਾਂ ਨੇ?
ਹੂੰ ਸੂਟ ਬੂਟ ਪਾਇਆ ਹੈ ਨਾ, ਹੈ ਨਾ?
ਕੋਟ ਪੈਂਟ ਪਾਇਆ।
ਹੂੰ
ਕੁਮਾਰ ਵਿਸ਼ਵਾਸ ਕਹਿੰਦੇ ਕਹਿੰਦੇ ਕਮਾਲ ਆ, ਤੇ ਬੱਚਾ ਵਿਚਾਰਾ ਇਹ
ਹੂੰ ਹੂੰ
ਫੋਟੋ ਦੇਖ ਕੇ ਉਹਨੂੰ ਅਨੁਭਵ ਲੈ ਕੇ ਪੜ੍ਹ ਕੇ ਬੱਚਾ ਉਦਾਸ ਹੋ ਗਿਆ।
ਹੂੰ
ਉਹਨੂੰ ਪੁੱਛਿਆ, ਤੇਰਾ ਉਦਾਸੀ ਉਦਾਸ ਕਿਉਂ ਹੋ ਗਿਆ ਤੂੰ? ਕਹਿੰਦਾ ਜੀ ਫਾਰ ਜੈਂਟਲਮੈਨ ਆ ਪੜੋ।
ਹੂੰ
ਮੇਰੇ ਪਾਪਾ ਜੋ ਰਕਸ਼ਾ ਚਲਾਉਂਦੇ ਆ ਜਾਂ ਮੇਰੇ ਪਾਪਾ ਜੋ ਖੇਤੀ ਕਰਦੇ ਆ, ਉਹਦੇ ਉਹਦੇ ਤੇ ਫਟੇ ਹੋਏ ਕੱਪੜੇ ਪਾਏ ਆ, ਕੀ ਉਹ ਜੈਂਟਲਮੈਨ ਨਹੀਂ ਜਾਂ ਸੱਚਾ ਸੁੱਚਾ ਕਿਰਤੀ ਆ?
ਹੂੰ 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 ਜੀ।
ਜੈਂਟਲਮੈਨ ਜਿਹੜਾ ਮਤਲਬ ਨਗਰ ਪਾਲਿਕਾ ਦਾ ਇਹ ਕਲਰਕ ਹੈਗਾ ਜਾਂ ਰਿਸ਼ਵਤ ਲੈਂਦਾ, ਜਿਹੜਾ ਭ੍ਰਿਸ਼ਟਾਚਾਰੀ ਆ ਜਾਂ ਉਹ ਅਧਿਕਾਰੀ ਆ, ਕੀ ਉਹ ਜੈਂਟਲਮੈਨ ਆ?
ਹੂੰ
ਮਤਲਬ ਅਸੀਂ ਉਸ ਅਨੁਭਵ ਜਾਂਦੇ ਹੀ ਨਹੀਂ।
ਹੂੰ
ਉਹਨੂੰ ਅਹਿਸਾਸ ਹੋਵੇ ਕਿ ਜੈਂਟਲਮੈਨ ਕੌਣ ਹਨਾ, ਉਹਨੂੰ ਜੈਂਟਲਮੈਨ ਲੱਗੇ ਕਿ ਉਹਦੀ ਉਹ 'ਚ ਕਿਹੜੇ ਗੁਣ ਹੁੰਦੇ ਆ, ਉਹ ਕਿਰਤੀ ਹੋਵੇ, ਉਹ ਇਮਾਨਦਾਰ ਹੋਵੇ, ਉਹ ਸਮਰਪਿਤ ਹੋਵੇ, ਹਨਾ, ਉਹਦੇ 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 ਉਹ 'ਚ ਬਦਬੂ ਨਾ ਆਵੇ
ਹੂੰ ਬਿਲਕੁਲ ਜੀ। ਹੂੰ ਜੀ।
ਚੋਰੀ ਦੀ, ਠੱਗੀ ਦੀ, ਬੇਈਮਾਨੀ ਦੀ, ਉਹ 'ਚੋਂ ਖੁਸ਼ਬੂ ਆ, ਹਾਂ, ਉਹਦੇ ਕਿਰਦਾਰ 'ਚੋਂ ਖੁਸ਼ਬੂ ਆਵੇ।
ਹੂੰ ਉਹਦਾ ਕਿਰਦਾਰ ਮਹਿਕਣਾ ਚਾਹੀਦਾ। ਹੂੰ ਜੀ।
ਫਿਰ ਜਦ ਇਹ ਆਉਂਦੀ ਆ, ਫਿਰ ਉਹ ਜਿਹੜਾ ਵਿਦਿਆਰਥੀ ਆ, ਜੇਕਰ ਸਾਡੀ ਸਿੱਖਿਆ ਨੀਤੀ ਨਵੀਂ ਜਿਹੜੀ ਹੈ ਦੋ ਹਜ਼ਾਰ ਵੀਹ ਜਿਹੜੀ ਆਈ ਆ, ਜੇਕਰ ਇਸ ਮਸਲੇ ਨੂੰ ਹੱਲ ਕਰ ਲੈਂਦੀ ਆ, ਇਹ ਤੀਸਰੀ ਅੱਖ ਨੂੰ ਖੋਲ੍ਹਣ ਲਈ ਸਫਲ ਹੋ ਜਾਂਦੀ ਹੈ, ਤੇ ਮੈਂ ਸਿੱਖਿਆ ਮੰਤਰਾਲੇ ਨੂੰ ਜਿੱਥੇ ਜਿਹੜੇ ਸਟੈਪ ਚੱਕ ਰਹੇ, ਜਿੱਥੇ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਸੋ ਵਧਾਈ ਪੇਸ਼ ਕਰਦੇ ਹਾਂ ਕਿ ਸਾਡੀਆਂ ਅਗਲੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ ਉਹ ਜ਼ਰੂਰ
ਹੂੰ ਹਾਂਜੀ। ਹੂੰ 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 ਜੀ। ਹੂੰ ਹੂੰ
ਉਹ ਜ਼ਰੂਰ ਕਾਜ ਜੋਗੀਆਂ ਹੋਣਗੀਆਂ, ਜੋ ਜਿੱਥੇ ਜਿਹਦੀ ਟੈਲੈਂਟ ਹੈਗੀ ਆ ਉੱਥੇ ਕੰਮ ਕਰੇਗਾ।
ਹੂੰ
ਰਾਈਟ ਮੈਨ ਰਾਈਟ ਪਲੇਸ ਖੇਡੇਗਾ ਤਾਂ ਗੋਲ ਹੋਵੇਗਾ, ਹਨਾ।
ਹੂੰ ਬਿਲਕੁਲ ਸਹੀ ਜੀ। ਹਾਂਜੀ।
ਜਦੋਂ ਰਾਈਟ ਮੈਨ ਰਾਈਟ ਪਲੇਸ ਨਹੀਂ ਖੇਡੇਗਾ, ਜਦੋਂ ਫੁੱਲ ਬੈਕ ਫਾਰਵਰਡ ਹੋ ਜਾਊਗਾ, ਫਾਰਵਰਡ ਬੈਕ ਤੇ ਜਾਊਗਾ, ਨਹੀਂ ਗੱਲ ਬਣਨੀ।
ਹੂੰ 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 ਬਿਲਕੁਲ ਜੀ, ਫਿਰ ਉਹਦਾ ਰਿਜ਼ਲਟ ਨਹੀਂ ਆਉਣਾ ਸਹੀ।
ਜਿਹਦੀ ਜਿੱਥੇ ਟੈਲੈਂਟ ਹੈਗੀ ਆ, ਜਿੱਥੇ ਪ੍ਰਤਿਭਾ ਹੈਗੀ ਆ, ਜਦੋਂ ਉੱਥੇ ਕੰਮ ਕਰੇਗਾ, ਉਹ ਨਿਰਸੰਦੇਹ ਨਿਰਸੰਦੇਹ ਉਹ ਰਿਜ਼ਲਟ ਓਰੀਐਂਟਡ ਹੋਵੇਗਾ।
ਹੂੰ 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 ਜੀ।
Not only success oriented, he will be result oriented.
ਹੂੰ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਰਾਜੀ ਰਾਮ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਦੁਬਾਰਾ ਗੱਲਬਾਤ ਕਰਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।